ਅਸੀਂ ਅੱਜ ਪਹੁੰਚੇ ਹਾਂ ਬਾਲੀਵੁੱਡ ਦੇ ਹੀ-ਮੈਨ ਦੇ ਪਿੰਡ ਧਰਮਿੰਦਰ ਦੇ ਪਿੰਡ Sahnewal.
ਮੇਰਾ ਘੋਲ ਵੀ ਬਣਾਇਆ ਸੀ ਧਰਮਿੰਦਰ ਨਾਲ, ਲੜ ਪਏ ਕਿਸੇ ਗੱਲ ਪਿੱਛੇ, ਕਹਿੰਦਾ ਤੇਰਾ ਘੋਲ ਸੱਤ ਨਾ ਤੇਰਾ ਕਰਾਵਾਂ, ਉਹ ਕਹਿੰਦਾ ਕਰਾ ਦੇ।
ਪਿੱਤਲ ਦਾ ਡੋਂਗਾ ਹੁੰਦਾ ਸੀ, ਉਹਦੇ ਵਿੱਚ ਪਿੱਤਲ ਦੇ ਗਲਾਸ 'ਚ ਹੀ ਦੁੱਧ ਪੀਂਦੇ ਹੁੰਦੇ ਸੀ। ਆ ਡੇਰੇ ਆਏ ਸੀ ਉਦੋਂ ਵੀ ਉਹਨਾਂ ਨੇ ਆਹੀ ਕੁਛ ਖਾਧਾ ਪੀਤਾ ਵਾ, ਸਾਡੀ ਦੁਕਾਨ ਤੋਂ ਮੰਗਾ ਕੇ ਖਾਧਾ ਪੀਤਾ।
ਸਭ ਤੋਂ ਪਹਿਲਾਂ ਉਹਨਾਂ ਨੇ ਇੱਥੇ ਹੀ ਆਪਣਾ ਮਕਾਨ ਆ ਕੇ ਦੇਖਿਆ, ਇੱਥੇ ਹੀ ਆਏ ਉਹ, ਇੱਥੇ ਹੀ ਉਹਨਾਂ ਨੇ ਵਿਜ਼ਿਟ ਕੀਤਾ। ਉਹਨੇ ਆਪਣੀਆਂ ਕੰਧਾਂ 'ਤੇ ਹੱਥ ਹੁੱਥ ਲਾਇਆ, ਕੰਧਾਂ 'ਤੇ ਚੁੰਮਿਆ ਵੀ ਮੇਰੀ ਮੇਰੀ ਖੁਸ਼ਬੂ ਮੇਰੇ ਉੱਦਾਂ ਦੀ ਇੱਕ ਮੇਰੀ ਖੁਸ਼ਬੂ ਆ ਵੀ ਜਿੱਦਾਂ ਦੀ ਮੈਂ ਇੱਥੋਂ ਛੱਡ ਕੇ ਗਿਆ ਸੀਗਾ ਆਪਣੇ ਘਰ ਨੂੰ।
ਬੰਦਾ ਉੱਦਾਂ ਹੀ ਭਾਵੁਕ ਹੋ ਜਾਂਦਾ।
ਆ ਕੇ ਇੱਥੇ ਬੈਠੇ ਤਾਂ ਬੜਾ ਮਹਿਸੂਸ ਕੀਤਾ ਕਿ ਮੇਰਾ ਉਸ ਵੇਲੇ ਦਾ ਮਕਾਨ ਜਿਸ ਵੇਲੇ ਦਾ ਮੈਂ ਇੱਥੋਂ ਗਿਆ ਉੱਦਾਂ ਦਾ ਉੱਦਾਂ ਹੀ ਆ। ਬੜਾ ਉਹਨਾਂ ਦੇ ਅੱਖਾਂ 'ਚ ਹੰਝੂ ਵੀ ਆਏ ਵੀ ਆਪਣਾ ਘਰ ਦੇਖ ਕੇ।
ਕਹਿੰਦਾ ਕੋਈ ਵੀ ਸਾਡੇ ਪਿੰਡ ਦਾ ਗਿਆ ਅੱਜ ਤੱਕ ਮੈਂ ਨਹੀਂ ਕਿਸੇ ਤੋਂ ਸੁਣਿਆ ਵੀ ਮੈਨੂੰ ਨਿਰਾਸ਼ ਮੋੜਿਆ, ਕੋਈ ਵੀ ਗਿਆ। ਤੋਂ ਅੱਠ ਦਸ ਸਾਲ ਪਹਿਲਾਂ ਵੀ ਆਏ ਨੇ, ਇਕੱਲੇ ਇਕੱਲੇ ਕੁੰਡਾ ਖੜਕਾ ਕੇ ਮਿਲ ਕੇ ਗਏ।
ਇਹ ਮਸ਼ਹੂਰ ਆ, ਇੱਥੋਂ ਦਾ ਗਾਜਰ ਪਾਕ ਮੰਗਾਉਂਦਾ ਹੁੰਦਾ ਸੀ ਧਰਮਿੰਦਰ ਕਹਿ ਕੇ।
ਤਕਰੀਬਨ ਸਾਡਾ ਪਿੰਡ ਸਾਰਾ ਹੀ ਉਹਦੀ ਲੰਮੀ ਉਮਰ ਦੀ ਦੁਆ ਕਰਦਾ।
ਬਹੁਤ ਦੂਰੋਂ ਦੂਰੋਂ ਲੋਕੀ ਸਪੈਸ਼ਲ Sahnewal ਉੱਤੇ ਦੀ ਸਟੇਸ਼ਨ ਤੇ ਸਿਰਫ ਇਸ ਗੱਲੋਂ ਕਿ ਅਸੀਂ ਪਿੰਡ ਉਹਦਾ ਘਰ ਦੇਖ ਕੇ ਆਉਣਾ। ਉਹ ਆ ਕੇ ਬਾਜ਼ਾਰ ਦੇ ਵਿੱਚ ਇਹੀ ਪੁੱਛਿਆ ਸੀ, ਬਾਈ ਧਰਮਿੰਦਰ ਦਾ ਘਰ ਕਿਹੜਾ ਵਾ? ਪੂਰਾ ਪਿੰਡ ਉਹਨਾਂ ਨੂੰ ਬਹੁਤ ਪਿਆਰ ਕਰਦਾ ਵਾ, ਸਾਰਾ ਪਿੰਡ ਉਹਨਾਂ ਦੀ ਤੰਦਰੁਸਤੀ ਦੁਆ ਕਰ ਰਿਹਾ ਵਾ।
ਕੋਲੋਂ ਮਿੱਠੀ ਚੱਕ ਕੇ ਮੱਥੇ ਨੂੰ ਲਾ ਕੇ ਫੇਰ ਗੱਡੀ 'ਚ ਬੈਠੇ।
ਉੱਥੇ ਮਿੱਟੀ ਚੁੰਮ ਕੇ ਗਏ ਨੇ। ਹਾਂ, ਮੈਂ ਹਾਂ ਬੈਠੇ ਨੇ।
ਅਸੀਂ ਅੱਜ ਪਹੁੰਚੇ ਹਾਂ ਬਾਲੀਵੁੱਡ ਦੇ ਹੀ-ਮੈਨ ਦੇ ਪਿੰਡ ਧਰਮਿੰਦਰ ਦੇ ਪਿੰਡ Sahnewal ਵਿੱਚ, ਜਿੱਥੇ ਕਿ ਉਹਨਾਂ ਦੇ ਦੋਸਤ ਉਹਨਾਂ ਲਈ ਦੁਆਵਾਂ ਕਰਦੇ ਪਏ। ਧਰਮਿੰਦਰ ਨੂੰ ਤੁਸੀਂ ਕਦੋਂ ਤੋਂ ਜਾਣਦੇ ਸੀਗੇ?
ਪਹਿਲਾਂ ਤੇ ਜਾਣਦੇ ਆ ਧਰਮਿੰਦਰ ਨੂੰ ਵੀ, ਉਹਦੀ ਭੈਣਾਂ ਨੂੰ ਵੀ, ਉਹਦੇ ਪਿਓ ਨੂੰ ਵੀ।
ਹੂੰ ਹੂੰ
ਇੱਥੇ ਹੀ ਜੰਮਿਆ, ਇੱਥੇ ਹੀ ਉਹ ਜੰਮਿਆ, ਕਿਰਾਏ ਦੇ ਘਰ 'ਚ ਜੰਮਿਆ, ਉੱਥੇ ਮੈਨੂੰ ਪਤਾ।
ਹੂੰ ਹੂੰ
ਮੇਰਾ ਭਾਈ ਆ, ਉਹਨਾਂ ਫੁੱਟਬਾਲ ਖੇਡਦਾ ਹੁੰਦਾ ਸੀ ਪ੍ਰਕਾਸ਼ ਚੰਦ, ਬਾਹਰਲੇ ਸਕੂਲ ਉਹ ਜਿਹੜੇ ਆ ਖੇਡਦੇ ਫੁੱਟਬਾਲ ਕਹਿੰਦੇ ਨੇ ਵਾਲੀਬਾਲ, ਉਹ ਤਾਹਾਂ ਨੂੰ ਉਹ ਉਹ ਖੇਡਦਾ ਰਿਹਾ।
ਅੱਛਾ।
ਉਹਨੇ ਫਿਰ ਮੇਰਾ ਘੋਲ ਵੀ ਬਣਾਇਆ ਸੀ ਧਰਮਿੰਦਰ ਨਾਲ, ਲੜ ਪਏ ਕਿਸੇ ਗੱਲ ਪਿੱਛੇ, ਕਹਿੰਦਾ ਤੇਰਾ ਘੋਲ ਸੱਤ ਨਾ ਤੇਰਾ ਕਰਾਵਾਂ, ਉਹ ਕਹਿੰਦਾ ਕਰਾ ਦੇ। ਫਿਰ ਮੈਂ ਘੋਲ ਘੋਲਿਆ ਹੀ ਨਹੀਂ ਸੀ ਉਹਦੇ ਨਾਲ।
ਇਸ ਸਕੂਲ ਦੇ ਵਿੱਚ ਧਰਮਿੰਦਰ ਹੋਣਾ ਨੇ ਪੜ੍ਹਾਈ ਕੀਤੀ ਹੈਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਬਾਪੂ ਜੀ, ਇਹੀ ਸਕੂਲ 'ਚ ਧਰਮਿੰਦਰ ਪੜ੍ਹੇ?
ਇਹੀ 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 ਸਕੂਲ ਆ।
ਹੂੰ ਕਿੰਨੀ ਜਮਾਤਾਂ ਪੜ੍ਹੇ ਇੱਥੇ?
ਇੱਥੇ ਤਾਂ ਪੜ੍ਹਿਆ ਅੱਠਵੀਂ, ਬਾਹਰਲੇ ਸਕੂਲ ਪੜ੍ਹਿਆ, ਪਰਲਾ ਇੱਕ ਬਾਹਰ ਸਕੂਲ ਉੱਥੇ ਪੜ੍ਹਿਆ।
ਬਾਪੂ ਜੀ ਸਾਨੂੰ ਘਰ ਵੀ ਦਿਖਾਉਂਦੇ ਜਿੱਥੇ ਧਰਮਿੰਦਰ ਹੋਣੀ ਵੱਡੇ ਹੋਏ ਨੇ, ਕਿਉਂਕਿ ਕਿਰਾਏ ਦੇ ਘਰ 'ਚ ਰਹਿੰਦੇ ਸੀ ਉਹ।
ਕਿਰਾਏ ਤੇ ਰਹਿੰਦਾ ਸੀ, ਪੈਦਾ ਹੋਇਆ ਘਰ ਦੇ ਗਮਲੇ ਕਮਰੇ 'ਚ, ਹਾਂ, ਸਿਰੇ ਦਾ ਕਮਰਾ ਜਿਹੜਾ ਉੱਥੇ ਹੋਇਆ ਸੀ।
ਅੱਛਾ। ਹੂੰ ਬਿਲਕੁਲ, ਇਹ ਪਿੰਡ ਦੀਆਂ ਗਲੀਆਂ ਤੁਹਾਨੂੰ ਦਿਖਾਉਂਦੇ ਪਏ ਆ ਜਿੱਥੇ ਧਰਮਿੰਦਰ ਵੱਡੇ ਹੋਏ ਨੇ ਖੇਡ ਕੇ, ਕਿਉਂਕਿ ਅ, ਅਕਸਰ ਇੰਟਰਵਿਊਜ਼ ਦੇ ਵਿੱਚ ਧਰਮਿੰਦਰ ਜ਼ਿਕਰ ਕਰਦੇ ਸੀਗੇ ਕਿ ਜਦੋਂ Sahnewal ਤੋਂ ਟ੍ਰੇਨ ਬੰਬੇ ਨੂੰ ਜਿਹੜੀ ਟ੍ਰੇਨ ਜਾਂਦੀ ਹੁੰਦੀ ਸੀ, ਅਕਸਰ ਮੈਂ ਉਸ ਟ੍ਰੇਨ ਨੂੰ ਦੇਖਦਾ ਸੀਗਾ। ਉਸ ਟ੍ਰੇਨ ਨੂੰ ਦੇਖ ਕੇ ਸੁਪਨਾ ਵੇਖਿਆ ਹੋਇਆ ਸੀਗਾ ਕਿ ਮੈਂ ਇੱਕ ਦਿਨ ਵੱਡਾ ਕਲਾਕਾਰ ਬਣੂੰਗਾ, ਤੇ ਉਸ ਸੁਪਨੇ ਨੂੰ ਵੀ ਸੱਚ ਕਰ ਦਿਖਾਇਆ ਹੋਇਆ। ਤੇ ਆਖਰਕਾਰ ਇਹ ਘਰ ਇਹ ਘਰ ਹੁਣ ਵੈਸੇ ਰੈਨੋਵੇਟ ਹੋ ਚੁੱਕਾ ਹੋਇਆ ਵਾ, ਪਰ ਇਸ ਥਾਂ ਤੇ ਧਰਮਿੰਦਰ ਦਾ ਘਰ ਸੀਗਾ।
ਆਹਾ ਭਾਈ, ਆਹਾ ਘਰ ਹਾਂ ਢਾਹ ਕੇ ਬਣਾਇਆ ਪਹਿਲਾਂ ਇਹ। ਹਾਂ, ਇਹ ਧਰਮਿੰਦਰ ਦਾ ਘਰ ਆ, ਇੱਥੇ ਸੀਗੇ ਰਹਿੰਦੇ, ਹੁਣ ਢਾਹ ਕੇ ਬਣਾਇਆ ਇਹ। ਪਹਿਲਾਂ ਇਹ ਕਿਰਾਏ 'ਤੇ ਸੀਗੇ ਰਹਿੰਦੇ, ਗਾਹਾਂ ਵਿਕ ਗਿਆ, ਗਾਹਾਂ ਵਿਕ ਗਿਆ, ਹੁਣ ਇਹ ਜਿਹਨੇ ਲਿਆ ਨਵੇਂ ਸਿਰੇ 'ਤੇ ਢਾਹ ਕੇ ਬਣਾਇਆ।
ਇਹ ਘਰ ਸੀਗਾ ਧਰਮਿੰਦਰ ਦਾ, ਜੋ ਕਿ ਹੁਣ ਤਾਂ ਚਲੋ ਬਦਲ ਚੁੱਕਾ ਹੋਇਆ, ਰਿਨੋਵੇਟ ਹੋ ਚੁੱਕਾ ਹੈ। ਇਹ ਪੁਰਾਣੇ ਘਰ ਦੀ ਤਸਵੀਰ ਦਿਖਾ ਦਿੰਦੇ। ਇਹ ਘਰ ਸੀਗਾ ਜਿਹਨੇ ਉਸ ਮਹਾਨਾਇਕ ਨੂੰ, ਉਸ ਹੀ ਮੈਨ ਨੂੰ ਜਨਮ ਦਿੱਤਾ ਸੀਗਾ, ਜਿਹਨੇ Sahnewal ਦਾ ਨਾਮ ਪੂਰੇ ਦੇਸ਼ ਦੁਨੀਆ ਵਿੱਚ ਜਿਹੜਾ ਰੋਸ਼ਨ ਕੀਤਾ ਹੋਇਆ ਸੀ। ਗੱਲਬਾਤ ਵੀ ਕਰਦੇ। ਭਾਈ, ਤੁਹਾਡਾ ਘਰ ਹੈ ਹੁਣ ਇਹ?
ਹਾਂਜੀ ਹਾਂਜੀ ਭਾਜੀ।
ਇਹ ਕਦੋਂ ਰੈਨੋਵੇਟ ਹੋਇਆ ਸੀਗਾ? ਪਹਿਲਾਂ ਇਸ ਤਰ੍ਹਾਂ ਸੀਗਾ?
ਇਹ ਨਾ ਭਾਜੀ ਅੱਜ ਤੋਂ ਇੱਕ ਸਾਲ ਪਹਿਲਾਂ ਆਪਾਂ ਇਹ ਮਕਾਨ ਦਾ ਖਰੀਦਣ ਬਾਰੇ ਸੋਚਿਆ ਸੀਗਾ ਵੀ ਨਾਲ ਲੱਗਦਾ ਮਕਾਨ ਸੀਗਾ ਇਹ, ਵੀ ਚਲੋ ਨਾਲ ਲੱਗਦਾ ਮਕਾਨ ਸਾਰੇ ਜ਼ਰੂਰੀ ਸਮਝਦੇ ਨੇ ਵੀ ਨਾਲ ਲੱਗਦਾ ਮਕਾਨ। ਅਸੀਂ ਉਹਨਾਂ ਨੂੰ ਮਿਲੇ ਜਿਨ੍ਹਾਂ ਨੇ ਇਹ ਮਕਾਨ ਸੇਲ 'ਤੇ ਲਾਇਆ ਹੋਇਆ ਸੀਗਾ, ਜਿਹੜੇ ਜਿਨ੍ਹਾਂ ਨੇ ਇਹ ਧਰਮਿੰਦਰ ਭਾਈ ਤੋਂ ਲਿਆ ਕੇ ਰੱਖਿਆ ਹੋਇਆ ਸੀਗਾ। ਉਹਨਾਂ ਨੂੰ ਜਾ ਕੇ ਮਿਲੇ ਵੀ ਇੱਦਾਂ ਕਰਕੇ ਵੀ ਤੁਸੀਂ ਵਿਚਾਰ ਕਰਦੇ ਹੋ ਤਾਂ ਅਸੀਂ ਲੈਣ ਦੇ ਹੱਕਦਾਰ 'ਚ ਹੈਗੇ ਹਾਂ, ਪਰ ਉਹਨਾਂ ਨੇ ਕਿਹਾ ਵੀ ਹਾਂਜੀ ਅਸੀਂ ਸੇਲ ਕਰਦੇ ਪਏ ਹਾਂ ਮਕਾਨ ਇਹ। ਅਤੇ ਅਸੀਂ ਉਹਨਾਂ ਕੋਲ ਜਾ ਕੇ ਮਿਲੇ ਤਾਂ ਦੇਖੋ ਨਾਲ ਲੱਗਦਾ ਮਕਾਨ ਭਾਜੀ ਖਾਲੀ ਮਕਾਨ ਸੀਗਾ। ਅਸ ਅਸੀਂ ਸਾਡਾ ਮਕਸਦ ਇਹ ਕੋਈ ਨਹੀਂ ਸੀਗਾ ਵੀ ਇਸ ਮਕਾਨ ਨੂੰ ਢਾਹਣ ਦਾ, ਇਸ ਮਕਾਨ ਨੂੰ ਨਵਾਂ ਮਕਾਨ ਦਾ ਸਾਡਾ ਮਕਸਦ ਇਹੀ ਸੀਗਾ ਕਿਉਂਕਿ ਨਾ ਸਾਡੇ ਪੁਰਾਣੇ ਘਰ ਨੂੰ ਵੀ ਇਸ ਮਕਾਨ ਕਰਕੇ ਸਲਾਬ ਆਉਂਦੀ ਸੀ।
ਲੋਕ ਫਿਰ ਦੂਰੋਂ ਦੂਰੋਂ ਆਉਂਦੇ ਹੋਣੇ ਦੇਖਣ ਲਈ।
ਦੂਰੋਂ ਦੂਰੋਂ ਤਾਂ ਭਾਜੀ ਬਹੁਤ ਆਉਂਦੇ ਨੇ, ਬਹੁਤ ਜ਼ਿਆਦਾ ਆਉਂਦੇ ਨੇ, ਪੂਰੇ ਦੂਰੋਂ ਦੂਰੋਂ ਪੂਰੇ ਵਰਲਡ ਦੇ ਵਿੱਚੋਂ ਲੋਕ ਇੱਥੇ ਆਉਂਦੇ ਨੇ।
ਇਹ ਜਿਹੜਾ ਬੂਹਾ ਸੀਗਾ ਇੱਧਰਲੇ ਪਾਸੇ ਸੀ?
ਇਹ ਫਰੰਟ 'ਤੇ ਸੀਗਾ ਭਾਜੀ, ਆਹ ਦੇਖੋ ਇਹ ਫਰੰਟ ਸੀਗਾ।
ਅੱਛਾ, ਇਹ ਫਰੰਟ ਸੀਗਾ।
ਇਹ ਇਹ ਫਰੰਟ ਦੇ ਵਿੱਚ ਪੁਰਾਣੇ ਦਰਵਾਜ਼ਾ ਸੀਗਾ, ਪੁਰਾਣੇ ਜਿਵੇਂ ਲੱਕੜ ਦੇ ਸ਼ੁਰੂ ਤੋਂ ਸਟਾਰਟਿੰਗ ਪੁਰਾਣੇ ਘਰਾਂ ਦੇ ਹੁੰਦੇ ਨੇ ਉੱਦਾਂ ਹੀ ਸੀਗਾ ਇਹ।
ਅੱਛਾ ਅੱਛਾ ਅੱਛਾ। ਹੂੰ ਹੂੰ
ਜਾਂਦੇ ਅੰਦਰ ਵੜਦੇ ਸਾਰ ਇੱਕ ਕਮਰਾ ਸੀਗਾ, ਪਿੱਛੇ ਦੋ ਕਮਰੇ ਸੀਗੇ ਅਤੇ ਉੱਪਰ ਚੁਬਾਰੇ ਦੋ ਸੀਗੇ, ਉਹ ਉਹਨਾਂ ਨੇ ਬਾਅਦ 'ਚ ਪਾਏ ਸੀ ਜਿਨ੍ਹਾਂ ਨੇ ਇਹ ਲੈ ਕੇ ਰੱਖਿਆ ਸੀਗਾ।
ਹੂੰ ਹੂੰ
ਥੱਲੇ ਥੱਲੇ ਵਾਲਾ ਜਿਹੜਾ ਸੀਗੇ ਨਾ ਦੋ ਕਮਰੇ ਅਤੇ ਇੱਕ ਮੂਹਰੇ ਕਮਰਾ, ਉਹ ਪਹਿਲਾਂ ਤਾਂ ਪੁਰਾਣਾ ਉੱਦਾਂ ਦਾ ਉੱਦਾਂ ਹੀ ਸੀਗਾ ਇਹ। ਅਤੇ ਬ ਉਸ ਤੋਂ ਬਾਅਦ ਅਸੀਂ ਹਾਂਜੀ ਅੱਜ ਤੋਂ ਦਸ ਪੰਦਰਾਂ ਸਾਲ ਦੇ ਵਿੱਚ ਵਿੱਚ ਉਹ ਆਏ ਸੀਗੇ।
ਮਿਲੇ ਮਿਲੇ ਵੈਸੇ ਤੁਸੀਂ ਕਦੀ ਉਹਨਾਂ ਨੂੰ?
ਸਭ ਤੋਂ ਪਹਿਲਾਂ ਉਹਨਾਂ ਨੇ ਇੱਥੇ ਹੀ ਆਪਣਾ ਮਕਾਨ ਆ ਕੇ ਦੇਖਿਆ, ਇੱਥੇ ਹੀ ਆਏ ਉਹ, ਇੱਥੇ ਹੀ ਉਹਨਾਂ ਨੇ ਵਿਜ਼ਿਟ ਕੀਤਾ।
ਉਦੋਂ ਸੀਗਾ ਇਹ ਇੱਦਾਂ ਬਣਿਆ?
ਸਾਰਾ ਇੱਦਾਂ ਹੀ ਸੀ ਭਾਜੀ ਸਾਰਾ। ਅਤੇ ਉਹ ਤਾਂ ਆਪਾਂ ਅੱਜ ਤੋਂ ਇੱਕ ਸਾਲ ਪਹਿਲਾਂ ਇਹ ਕੀਤਾ ਵਾ, ਜਦ ਤਾਂ ਇਹ ਸਾਰਾ ਮਕਾਨ ਉੱਦਾਂ ਦਾ ਉੱਦਾਂ ਹੀ ਸੀਗਾ ਇਹ। ਉਹਨਾਂ ਨੇ ਪਹਿਲਾਂ ਇੱਥੇ ਆ ਕੇ ਵਿਜ਼ਿਟ ਕੀਤਾ, ਸਾਡੇ ਇੱਥੇ ਸਾਰੇ ਮੁਹੱਲੇ ਦੇ ਵਿੱਚ ਵਿੱਚ ਜਿੰਨ ਸਭ ਨੇ ਨਾ ਰੀਵਨ ਲਗਾ ਕੇ ਉਹਨਾਂ ਦਾ ਜੀ ਆਇਆਂ ਨੂੰ ਕੀਤਾ, ਉਹਨਾਂ ਦੀ ਅੰਦਰ ਐਂਟਰੀ ਕਰਾਈ, ਰੀਵਨ ਕਟਾ ਕੇ ਉਹਨਾਂ ਨੂੰ ਅੰਦਰ ਵਾੜਿਆ। ਫਿਰ ਉਹਨਾਂ ਨੇ ਆਪਣੀਆਂ ਕੰਧਾਂ 'ਤੇ ਹੱਥ ਹੁੱਥ ਲਾਇਆ, ਕੰਧਾਂ 'ਤੇ ਚੁੰਮਿਆ ਵੀ ਮੇਰੀ ਮੇਰੀ ਖੁਸ਼ਬੂ ਮੇਰੇ ਉੱਦਾਂ ਦੀ ਇੱਕ ਮੇਰੀ ਖੁਸ਼ਬੂ ਆ ਵੀ ਜਿੱਦਾਂ ਦੀ ਮੈਂ ਇੱਥੋਂ ਛੱਡ ਕੇ ਗਿਆ ਸੀਗਾ ਆਪਣੇ ਘਰ ਨੂੰ।
ਬੰਦਾ ਉਦਾਂ ਹੀ ਭਾਵੁਕ ਹੋ ਜਾਂਦਾ।
ਉਹਨਾਂ ਨੇ ਆ ਕੇ ਇੱਥੇ ਬੈਠੇ ਤਾਂ ਬੜਾ ਮਹਿਸੂਸ ਕੀਤਾ ਕਿ ਮੇਰਾ ਉਸ ਵੇਲੇ ਦਾ ਮਕਾਨ ਜਿਸ ਵੇਲੇ ਦਾ ਮੈਂ ਇੱਥੋਂ ਗਿਆ ਉੱਦਾਂ ਦਾ ਉੱਦਾਂ ਹੀ ਆ। ਬੜਾ ਉਹਨਾਂ ਦੇ ਅੱਖਾਂ 'ਚ ਹੰਝੂ ਵੀ ਆਏ ਵੀ ਆਪਣਾ ਘਰ ਦੇਖ ਕੇ।
ਤੇ ਉਸ ਤੋਂ ਬਾਅਦ ਬਸ ਫਿਰ ਸਾਡੇ ਮ- ਗਲੀ ਦਾ ਗਲੀ ਵਾਲਿਆਂ ਨੇ ਉਹਨਾਂ ਨੂੰ ਚਾਹ ਚੂਹ ਬੈਠ ਕੇ ਪਿਲਾਈ, ਬਹੁਤ ਵਧੀਆ ਉਹਨਾਂ ਮਾਣ ਸਤਿਕਾਰ ਕੀਤਾ। ਫਿਰ ਉਹ ਨਾਲ ਸਕੂਲ ਆਏ ਸਾਡੇ ਪ੍ਰਾਇਮਰੀ ਸਕੂਲ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਿਤਾ ਜੀ ਪੜ੍ਹਾਉਂਦੇ ਸੀ। ਪਿਤਾ ਜੀ ਪੜ੍ਹਾਉਂਦੇ ਸੀ ਅਤੇ ਆਪ ਵੀ ਇੱਥੇ ਹੀ ਪੜ੍ਹਦੇ ਸੀ ਉਹ। ਅਤੇ ਇੱਥੇ ਸਕੂਲ ਦੇ ਵਿੱਚ ਗਏ, ਸਕੂਲ ਦੇ ਵਿੱਚ ਆਪਣੇ ਪੁਰਾਣੇ ਜਿਹੜੇ ਜਿਨ੍ਹਾਂ ਵਿੱਚ ਜਿਹੜੇ ਕਮਰੇ ਉੱਦਾਂ ਦੇ ਉੱਦਾਂ ਹੀ ਨੇ ਹਜੇ ਵੀ ਕਲਾਸਾਂ, ਉਹ ਕਲਾਸਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀਆਂ ਉਹ ਕਲਾਸਾਂ ਨੂੰ ਛੂਹਿਆ, ਨਮਸਕਾਰ ਕੀਤੀ ਅਤੇ ਮਹਿਸੂਸ ਕੀਤਾ ਕਿ ਮੈਂ ਇੱਥੇ ਹੀ ਪੜ੍ਹਿਆ ਸੀਗਾ, ਵੀ ਇੱਥੇ ਹੀ ਉੱਦਾਂ ਦੀ ਉੱਦਾਂ ਕੰਧਾਂ ਨੂੰ ਚੁੰਮਿਆ ਉਹਨਾਂ ਨੇ, ਤਾਂ ਕਾਫੀ ਅੱਖਾਂ ਵੀ ਭਰੀਆਂ ਉਹਨਾਂ ਨੇ। ਮੈਂ ਉਸ ਵੇਲੇ ਇਸ ਨੂੰ ਛੱਡਿਆ। ਤਾਂ ਇੱਥੋਂ ਬਾਅਦ ਬਸ ਫਿਰ ਉਹ ਨਾਲ ਸਾਡੇ Sahnewal ਦਾ ਡੇਰਾ ਵਾ, ਇੱਥੇ ਉਹਨਾਂ ਦੀ ਉਹਨਾਂ ਕੋਲ ਜਾ ਕੇ ਡੇਰੇ ਦੇ ਵਿੱਚ ਜਾ ਕੇ ਉਹਨਾਂ ਨੇ ਮੱਥਾ ਟੇਕਿਆ। ਮੱਥਾ ਟੇਕਿਆ ਅਤੇ ਸਾਡੇ ਪੁਰਾਣੇ ਬਾਜ਼ਾਰ ਦੇ ਵਿੱਚ ਇੱਕ ਹਲਵਾਈ ਦੀ ਦੁਕਾਨ ਆ ਲੰਬੜਦਾਰਾਂ ਦੀ, ਉਹਨਾਂ ਨੂੰ ਵੀ ਜਦੋਂ ਵੀ ਉਹਨਾਂ ਦਾ ਉਹਨਾਂ ਨੂੰ ਮਿਲਦੇ ਨੇ ਤਾਂ ਉਹਨਾਂ ਦੀ ਗਾਜਰ ਪਾਕ ਜੋ ਬਰਫੀ ਆ ਉਹਨਾਂ ਦੀ ਖਾਂਦੇ ਨੇ। ਇੱਥੋਂ ਜੋ ਪਰਸਨ ਕੋਈ ਵੀ ਸਾਡੇ ਨਾ ਇੱਥੋਂ ਕੋਈ ਜਾਂਦਾ ਵਾ ਬੰਬੇ, ਉਹਨਾਂ ਨੂੰ ਮਿਲਣ ਜਾਂਦਾ, ਤਾਂ ਉਹਨਾਂ ਦੀ ਮਠਿਆਈ ਦੀ ਦੁਕਾਨ ਤੋਂ ਗਾਜਰ ਪਾਕ ਹਮੇਸ਼ਾ ਜਾਂਦਾ ਹੀ ਜਾਂਦਾ ਵਾ।
ਦੁਆਵਾਂ ਕਰ ਰਹੇ ਉਹਨਾਂ ਲਈ ਜਲਦੀ।
ਦੁਆਵਾਂ ਭਾਜੀ, ਅਸੀਂ ਰੱਬ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਉਹ ਸੌ ਸਾਲ ਜੀਣ, ਤੰਦਰੁਸਤੀ ਰਹਿਣ, ਕਿਉਂਕਿ ਸਾਡੀ ਹੈ ਨਾ Sahnewal ਦੀ ਸ਼ਾਨ ਹੀ ਉਹੀ ਨੇ। ਸਾਡਾ Sahnewal ਨਾਮ ਹੀ ਉਹਨਾਂ ਦੇ ਨਾਂ ਤੋਂ ਵੱਜਦਾ ਪਿਆ ਵਾ। ਤਾਂ ਸਾਡਾ ਇੱਥੋਂ ਤੋਂ ਲੈ ਕੇ ਇਕੱਲੇ ਇਕੱਲੇ ਬੱਚੇ ਨੂੰ ਤੁਸੀਂ ਪੁੱਛੋ ਧਰਮਿੰਦਰ ਭਾਜੀ ਦਾ ਘਰ ਕਿਹੜਾ, ਉਹ ਵੀ ਆ ਕੇ ਦੱਸੂਗਾ।
ਤੁਹਾਡੀਆਂ ਵਧੀਆ ਅੱਖ- ਅੱਖਾਂ ਨਮ ਹੋ ਗਈਆਂ ਗੱਲ ਕਰਦੇ ਕਰਦੇ।
ਹਾਂ ਭਾਜੀ, ਕੀ ਕਰੀਏ, ਸਾਡੀ ਸ਼ਾਨ ਆ ਉਹ ਸਾਡੇ ਘਰ ਦੀ, ਸਾਡੀ ਸ਼ਾਨ, ਅਸੀਂ ਸਾਡੀ ਪਹਿਚਾਣ ਵੀ ਉਹਨਾਂ ਦੇ ਨਾਂ ਤੋਂ ਹੀ ਹੋਈ ਆ। ਸਾਡੇ ਸਾਡਾ ਜਿਹੜਾ ਨਾ ਸਾਨੂੰ ਬੜਾ ਅੱਜ ਸਵੇਰੇ ਫੀਲ ਹੋਇਆ ਵੀ ਜਿਵੇਂ ਉਹਨਾਂ ਦੀ ਖਬਰ ਸੁਣੀ, ਅਸੀਂ ਪਰਮਾਤਮਾ ਅੱਗੇ ਦੁਆ।
ਫੇਕ ਨਿਊਜ਼ ਫੈਲ ਗਈ ਸੀ।
ਹਾਂ, ਫੇਕ ਨਿਊਜ਼ ਫੈਲੀ ਆ, ਉਹ ਤੰਦਰੁਸਤ ਹੈ ਨੇ, ਤੰਦਰੁਸਤ ਹੀ ਰਹਿਣਗੇ। ਪਰਮਾਤਮਾ ਉਹਨਾਂ ਦੀ ਤੰਦਰੁਸਤੀ ਰੱਖਣ, ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਆਉਣ।
ਹੂੰ
ਅਤੇ ਅਸੀਂ ਇਹੀ ਦੁਆਵਾਂ ਕਰਦੇ ਹਾਂ ਵੀ ਸਾਡੀ ਜਿਹੜੀ ਸ਼ਾਨ ਆ ਨਾ ਧਰਮਿੰਦਰ ਭਾਜੀ ਸਾਡੇ ਪਿੰਡ ਦੀ ਸ਼ਾਨ ਆ, ਇਹ ਮਕਾਨ ਉਹਨਾਂ ਦੀ ਦੇਣ ਆ ਅਤੇ ਇਹੀ ਸਾਡੇ ਅਸੀਂ ਬਸ ਦੁਆ ਮੰਗਦੇ ਵੀ ਉਹ ਠੀਕ ਰਹਿਣ।
ਇਹ ਤਾਂ ਲਾਈਫ ਟਾਈਮ ਤੁਹਾਡੇ ਲਈ ਹੋ ਚੁੱਕਾ ਨੇ।
ਹਾਂਜੀ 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 ਭਾਜੀ, ਹਾਂਜੀ।
ਮੈਨੂੰ ਲੱਗਦਾ ਭਾਜੀ ਕੁਝ ਕਹਿਣਾ ਚਾਹ ਰਹੇ ਹੈਗੇ। ਭਾਜੀ, ਹੁੰਦਾ ਤਾਂ ਹੈ ਹੀ ਬੰਦੇ ਨੂੰ ਪਿੰਡ ਦੀ ਇੰਨੀ ਸ਼ਾਨ।
ਬਸ ਜੀ, ਅਸੀਂ ਤਾਂ ਹੁਣ ਕੀ ਕਹੀਏ ਜੀ, ਬਸ ਠੀਕ ਹੀ ਹੋ ਜਾਣ ਜਲਦੀ ਤੋਂ ਜਲਦੀ, ਬਸ ਸਭ ਤੋਂ ਵੱਡੀ ਗੱਲ ਤਾਂ ਇਹ ਆ। ਸਾਡੇ ਤਾਂ ਉਹਨਾਂ ਦੇ ਨਾਲ ਘਰ ਘਰ ਨਾਲੋਂ ਵੀ ਵੱਧ ਰਿਲੇਸ਼ਨ ਨੇ।
ਅੱਛਾ।
ਹਾਂਜੀ, ਬਹੁਤ ਜ਼ਿਆਦਾ ਨਿੱਜੀ ਨੇ ਸਾਡੇ ਤਾਂ।
ਹੂੰ
ਅਤੇ ਨਾਈਨਟੀ ਟੂ 'ਚ ਗਏ ਵੀ ਸੀ ਅਸੀਂ, ਬੰਬੇ ਗਏ ਸੀ। ਮੇਰੇ ਮਦਰ ਸਾਡੇ ਤਾਂ ਬਹੁਤ ਨੇ, ਸਾਡੇ ਤਾਂ ਫਾਦਰ ਦੀ, ਮੇਰੀ ਮਦਰ ਦੀ ਮੈਰਿਜ ਵੀ ਧਰਮਿੰਦਰ ਦੇ ਫਾਦਰ ਨੇ ਕਰਾਈ, ਕਿਉਂਕਿ ਮੇਰੇ ਬ- ਦਾਦਾ ਜੀ ਈਸ਼ਰ ਦਾਸ ਮਾਸਟਰ ਇਸੇ ਸਕੂਲ 'ਚ ਪ੍ਰਾਇਮਰੀ 'ਚ।
ਹੂੰ ਆਪਾਂ ਚੱਲੀਏ ਸਕੂਲ ਵੱਲ ਵੀ ਥੋੜਾ ਜਿਹਾ, ਚਲਦੇ ਚਲਦੇ ਆਜੋ ਆਜੋ।
ਹਾਂ, ਜਾਏ ਜਾਏ।
ਹਾਂ।
ਅਤੇ ਈਸ਼ਰ ਦਾਸ ਮਾਸਟਰ ਜੀ ਟੀਚਰ ਸੀਗੇ ਜੀ, ਅਤੇ ਇਹ ਧਰਮਿੰਦਰ ਦੇ ਫਾਦਰ ਦੇ ਨਾਲ ਹੀ ਪੜ੍ਹਾਉਂਦੇ ਸੀਗੇ ਉਹ।
ਹੂੰ ਹੂੰ
ਧਰਮਿੰਦਰ ਦੇ ਫਾਦਰ ਚੌਥੀ ਕਲਾਸ ਨੂੰ ਪੜ੍ਹਾਉਂਦੇ ਸੀ, ਮੇਰੇ ਦਾਦਾ ਜੀ ਜਿਹੜੇ ਸੀਗੇ ਉਹ ਪਹਿਲੀ ਕਲਾਸ ਨੂੰ ਪੜ੍ਹਾਉਂਦੇ ਸੀ, ਮਾਸਟਰ ਈਸ਼ਰ ਦਾ, ਇਸੇ ਸਕੂਲ ਦੇ ਵਿੱਚ ਇਕੱਠਿਆਂ ਦਾ ਘਰੇਲੂ ਬਹੁਤ।
ਹੂੰ ਅੱਛਾ ਅੱਛਾ ਅੱਛਾ।
ਅਤੇ ਮੇਰੇ ਨਾਨਾ ਜੀ ਨਹੀਂ, ਸਕੂਲ ਦੇ ਜਿਹੜਾ ਮੇਨ ਗੇਟ ਸੀ ਉਹ ਪਰਲੇ ਪਾਸੇ ਆ ਅਤੇ ਇੱਧਰਲੇ ਪਾਸੇ ਆ ਗੇਟ ਹੁਣ ਬਣਿਆ।
ਸਕੂਲ ਬਦਲਿਆ, ਰੈਨੋਵੇਟ ਹੋਇਆ ਕਿ ਉੱਦਾਂ ਦਾ ਹੀ ਹੈ? ਅੱਛਾ। ਹੂੰ ਹੂੰ
ਅਤੇ ਮੇਰੀ ਨਾਨਾ ਜੀ ਸੀਗੇ ਜਿਹੜੇ, ਉਹਨਾਂ ਨਾਲ ਬਹੁਤ ਜ਼ਿਆਦਾ ਨਿੱਜੀ ਸਾਡੇ ਤਿੰਨੇ ਫੈਮਲੀਆਂ ਵਧੀਆ।
ਹੂੰ ਹੂੰ
ਇਹ ਤੇ ਮੇਰੇ ਨਾਨਾ ਜੀ ਇੱਥੇ ਕੰਪਾਊਂਡਰ ਸੀਗੇ ਹਸਪੀਟਲ ਦੇ ਵਿੱਚ।
ਅੱਛਾ।
ਧਰਮਿੰਦਰ ਦੇ ਫਾਦਰ ਜੀ ਕਹਿਣ ਲੱਗੇ ਵੀ ਇੱਦਾਂ ਦਾ ਕਰਕੇ ਬਈ ਵੀ ਰਾਮ ਸਰੂਪ ਜੋਸ਼ੀ ਸੀ ਮੇਰੇ ਨਾਨਾ ਜੀ ਨੂੰ, ਵੀ ਤੇਰਾ ਰਿਸ਼ਤਾ ਕਰਵਾਵਾਂ ਮੁੰਡੇ, ਵੀ ਮੁੰਡਾ ਹੈਗਾ ਕਿਤੇ ਲੜਕੀ ਦਾ।
ਇਹ ਸਰਕਾਰੀ ਸਕੂਲ ਹੈ?
ਹਾਂਜੀ, ਇਹ ਸਰਕਾਰੀ ਆ। ਤੇ ਵੀ ਮੈਂ ਰਿਸ਼ਤਾ, ਉਹ ਰਿਸ਼ਤਾ ਕਰਵਾਇਆ। ਮੇਰੀ ਮਦਰ ਦਾ,
ਮੈਂ ਕਹੂੰਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾਈ ਜਾਵੇ ਸਕੂਲ।
ਮੇਰੇ ਮਦਰ ਦੱਸਦੇ ਹੁੰਦੇ ਸੀ, ਕਹਿੰਦੇ ਜਦੋਂ ਮੇਰਾ ਵਿਆਹ ਹੋਇਆ ਨਾ, ਮੇਰੀ ਜੁੱਤੀ ਚੁੱਕਣ ਲੱਗੇ, ਧਰਮਿੰਦਰ ਨੇ ਜੁੱਤੀ ਨਹੀਂ ਚੁੱਕਣ ਦਿੱਤੀ, ਅੜ ਗਿਆ।
ਹੂੰ
ਇਸ ਗੱਲ ਨੂੰ ਬਹੁਤ ਉਹ।
ਇੱਕ ਵਾਰੀ ਆਪਾਂ ਉਹ ਵੀ ਦੇਖ ਲੈਂਦੇ ਹਾਂ ਕਲਾਸਾਂ ਜਿੱਥੇ ਪੜ੍ਹੇ ਧਰਮਿੰਦਰ। ਆਜੋ,
ਆ ਜਾਓ ਜੀ, ਆ ਜਾਓ, ਆ ਜਾਓ।
ਤਸਵੀਰਾਂ ਦੇਖ ਰਹੇ ਹੋ। ਇਸ ਵਕਤ ਇਹ ਸਕੂਲ ਹੈ ਜਿੱਥੇ ਬਾਲੀਵੁੱਡ ਦੀ ਸ਼ਾਨ ਧਰਮਿੰਦਰ।
ਹਾਂਜੀ, ਹਾਂ, ਇਹ ਧਰਮਿੰਦਰ ਦਾ ਸਕੂਲ ਆ ਜੀ।
ਹੂੰ
ਇੱਥੇ ਫਾਦਰ ਸੀਗੇ ਉਹਨਾਂ ਦੇ ਟੀਚਰ, ਤੇ ਚੌਥੀ ਕਲਾਸ ਨੂੰ ਪੜ੍ਹਾਉਂਦੇ ਸੀ।
ਹੂੰ
ਮੇਰੇ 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 ਜਿਹੜੇ ਦਾਦਾ ਜੀ ਸੀਗੇ, ਉਹ ਪਹਿਲੀ ਕਲਾਸ ਨੂੰ, ਇਕੱਠੇ ਹੀ ਰਹੇ ਇੱਥੇ ਤੱਕ।
ਹੂੰ ਇੱਥੇ ਖੇਡੇ ਆ ਸਾਰੀ ਚੀਜ਼ਾਂ।
ਤੇ ਹਾਂ, ਇੱਕ ਵਾਰੀ ਧਰਮਿੰਦਰ ਜੀ ਪਿੱਛੇ ਜੇ ਆਏ, ਆ ਜਿਹੜੀਆਂ ਪੌੜੀਆਂ ਨੇ ਨਾ, ਪੌੜੀਆਂ ਦੇ ਨਾਲ ਗੇਟ ਅੱਗੇ ਨਾ ਖਾਲੀ ਜਗ੍ਹਾ ਸੀਗੀ, ਹੁਣ ਦੁਕਾਨ ਬਣ ਗਈ ਉੱਥੇ।
ਹੂੰ ਹਾਂ ਹਾਂ ਹੂੰ ਹੂੰ
ਧਰਮਿੰਦਰ ਜੀ ਆਏ ਰਾਤ ਨੂੰ, ਕਹਿੰਦੇ ਵੀ ਮੈਂ ਛਾਲ ਮਾਰਨੀ ਆ, ਮੈਂ ਇੱਥੋਂ ਛਾਲ ਮਾਰਦਾ ਹੁੰਦਾ ਸੀ ਜਵਾਨੀ 'ਚ।
ਹਾਂ ਅੱਛਾ।
ਉਹ ਧਰਮਿੰਦਰ ਜੀ ਨੇ ਛਾਲ ਮਾਰਨ ਲੱਗੇ ਤੇ ਉਹ ਕਹਿੰਦੇ ਵੀ ਨਹੀਂ ਨਹੀਂ, ਨਾਲ ਦੇ ਕਹਿੰਦੇ ਵੀ ਸ਼ੋਰ ਨਾ ਤੁਸੀਂ ਰਹਿਣ ਦਿਓ ਹੁਣ ਤੁਸੀਂ।
ਹੂੰ
ਇਹ ਦੋ ਹਜ਼ਾਰ ਚਾਰ ਤੋਂ ਪਹਿਲਾਂ ਦੀ ਗੱਲ ਆ।
ਹੂੰ
ਦੋ ਹਜ਼ਾਰ ਚਾਰ 'ਚ ਧਰਮਿੰਦਰ ਜੀ ਫੇਰ ਆਏ ਸੀ ਇੱਥੇ ਜ
ਹੂੰ ਕਲਾ ਕਲਾਸ ਕਿਹੜੀ ਕਲਾਸ 'ਚ ਕਿਹੜੀ ਗਏ ਸੀ ਉਹ?
ਹਾਂਜੀ,
ਕਲਾਸ ਕਿਹੜੇ ਅੰਦਰ ਗਏ ਸੀਗੇ?
ਉਹ ਤਾਂ ਪੜ੍ਹਾਉਂਦੇ ਸੀ ਇੱਥੇ ਚੌਥੀ ਕਲਾਸ ਨੂੰ। ਦੋ ਹਜ਼ਾਰ ਚਾਰ 'ਚ ਆਏ ਸੀਗੇ ਧਰਮਿੰਦਰ ਜੀ ਤੇ ਇੱਥੇ ਮਿਲ ਕੇ ਗਏ ਸਭ ਨੂੰ। ਸਭ ਨੇ ਕਿਹਾ ਵੀ ਆ ਧਰਮਿੰਦਰ ਜੀ ਮਕਾਨ ਜਿਹੜਾ ਹੈਗਾ ਤੁਸੀਂ ਲੈ ਲਓ ਇਹ।
ਹਾਂ ਹਾਂ
ਉਹ ਕਹਿੰਦੇ ਮਕਾਨ ਕੀ ਕਰਨਾ ਮੈਂ, ਮੈਂ ਕਿਹੜਾ ਇੱਥੇ ਰਹਿਣਾ।
ਹੂੰ
ਤੇ ਇੱਥੇ ਹੀ ਪੜ੍ਹਾਉਂਦੇ ਸੀ, ਇਸੇ ਸਕੂਲ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਗਈ ਆ। ਆ ਪਿੱਛੇ ਬੈਕ ਤੇ ਦੀਵਾਰ ਸੀਗੀ ਉਦੋਂ ਤਾਂ, ਇੱਥੇ ਪਿੱਛੇ ਸਕੂਲ ਲੱਗਦਾ ਸੀਗਾ।
ਹੂੰ ਹੂੰ ਹੂੰ
ਤੇ ਧਰਮਿੰਦਰ ਜੀ ਐਕਚੁਅਲੀ ਇੱਥੇ ਹੀ ਸੀਗੇ।
ਹੂੰ
ਅਠਾਰਾਂ ਸਾਲ ਦੀ ਏਜ 'ਚ ਇਹਨਾਂ ਦਾ ਮੈਰਿਜ ਹੋ ਗਈ ਸੀਗੀ।
ਹੂੰ ਹੂੰ
ਪੱਚੀ ਦੇ ਵਿੱਚ, ਪੱਚੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਪਹਿਲੀ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ।
ਹੂੰ ਬੜਾ ਕਰੇਜ਼ ਚੜ੍ਹਦਾ ਹੋਣਾ ਤੁਹਾਨੂੰ ਸਾਰਿਆਂ ਨੂੰ ਫਿਲਮ ਜਦ ਲੱਗਦੀ ਸੀ।
ਉਹ ਮੈਂ ਕਹਿੰਦਾ ਨਾ ਇਹ ਪੁੱਛੋ ਤੁਸੀਂ, ਇੰਨਾ ਖੁਸ਼ੀ ਹੁੰਦੀ ਸੀ ਜਦੋਂ ਅਸੀਂ ਜਾਣਾ ਦੇਖਣਾ ਵੀ ਧਰਮਿੰਦਰ ਦੀ ਫੂਲ ਔਰ ਪੱਥਰ ਇਹਦੀ ਪਹਿਲੀ ਫਿਲਮ ਬਹੁਤ ਚੱਲੀ ਸੀ ਅਠਾਈ ਸਾਲ ਦੀ ਉਮਰ ਦੇ ਵਿੱਚ।
ਇੱਕ ਬੜੀ ਯੰਗ ਪਰਸਨੈਲਿਟੀ ਜਿਹੜੀ ਨਾ, ਸਮਾਰਟ, ਹੈਂਡਸਮ, ਹੂੰ
ਹਾਂ ਜੀ ਹਾਂ। ਇੱਕ ਵੱਡੀ ਗੱਲ ਇਹ ਸੀ ਵੀ ਬਹੁਤ ਰਿਸਪੈਕਟਡ, ਇੱਜ਼ਤਦਾਰ, ਆਇਆ ਨਹੀਂ ਸੀ ਵੀ ਐਂ ਵੀ ਕਿਸੇ ਦੇ ਸਾਹਮਣੇ ਕੋਈ ਐਦਾਂ ਕੋਈ ਗੱਲ ਨਹੀਂ ਸੀ ਕਰ ਸਕਦੇ, ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਉਹਨਾਂ ਦੇ ਦਿਲ 'ਚ, ਕੋਈ ਜ਼ਰੂਰਤ ਆ ਵੀ ਕਿਸੇ ਦੀ ਕੋਈ ਕਿਸੇ ਨੂੰ ਛੇੜਛਾੜ ਕਰ ਦੇਵੇ, ਕੋਈ ਢਾਲ ਲੈਂਦੇ, ਬਹੁਤ ਸਟਿਕ ਸੀਗੇ।
ਹੂੰ ਯੰਗ ਐਂਗਰੀ ਮੈਨ।
ਹਾਂਜੀ ਹਾਂਜੀ, ਪੂਰੇ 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 ਬਿਲਕੁਲ।
ਠੀਕ।
ਤੇ ਬਾਕੀ ਇਹ ਪਿੱਛੇ ਜਿਹੇ ਆਏ ਸੀਗੇ ਇੱਥੇ, ਇੱਥੇ ਇੱਕ ਵ੍ਰਿਕਸ਼ ਸੀਗਾ ਤੇ ਦੋ ਹਜ਼ਾਰ ਚਾਰ ਤੋਂ ਪਹਿਲਾਂ ਦੀ ਗੱਲ।
ਹੂੰ ਹੂੰ ਹੂੰ
ਤੇ ਉਹ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਕਹਿੰਦੇ ਵੀ ਮੈਂ ਰਾਤ ਨੂੰ ਜਾਣਾ ਦੋ ਵਜੇ, ਨਾਲ ਬੰਦੇ ਸੀਗੇ ਦੋ ਚਾਰ, ਤੇ ਉਹ ਦਰਖਤ ਸੀਗਾ, ਉਹਨੂੰ ਰਾਮ ਟਾਹਲੀ ਕਹਿੰਦੇ ਸੀ, ਟਾਹਲੀ, ਉਹਨੂੰ ਮਿਲ ਕੇ ਇੰਨਾ ਰੋਏ, ਭਾਵੁਕ ਹੋ ਗਏ, ਮਿਲ ਕੇ ਜੱਫੀ ਪਾਈ ਵੀ ਤੂੰ ਇੱਥੇ ਦੀ ਇੱਥੇ, ਇਹ ਬਾਲਡਿੰਗ ਸੀ ਉਹਨਾਂ ਦੀ, ਵੀ ਮੈਂ ਕਿੱਥੇ ਪਹੁੰਚ ਗਿਆ।
ਹੂੰ ਹੂੰ ਹੂੰ
ਤੇ ਫਿਰ ਸਕੂਲ 'ਚ ਗਏ, ਉੱਥੇ ਇੱਕ ਦਰਖਤ ਆ, ਉਹਨੂੰ ਮਿਲ ਕੇ ਰੋਏ। ਤੇ ਚੌਂਤਰੇ ਸੀਗੇ ਜਿਹੜੇ ਬਣੇ ਹੋਏ, ਅੱਜ ਵੀ ਉਹੀ ਨੇ, ਇੱਕ ਕੁਤਬ ਮੀਨਾਰ ਬਣੀ ਹੋਈ ਆ, ਉਹਨੂੰ ਮਿਲ ਕੇ ਸਾਰੀਆਂ ਚੀਜ਼ਾਂ। ਫਿਰ ਉਸ ਤੋਂ ਬਾਅਦ ਲਾਈਨਾਂ ਦੇ ਉੱਤੇ ਗਏ, ਕਹਿੰਦੇ ਮੈਂ ਇੱਥੇ
ਹੂੰ ਹੂੰ ਕਹਿੰਦੇ ਲਾਈਨਾਂ ਤੇ ਅਕਸਰ ਇੰਟਰਵਿਊ 'ਚ ਕਹਿੰਦੇ ਮੈਂ ਦੇਖਦਾ ਹੁੰਦਾ ਟ੍ਰੇਨ ਜਾਂਦੀ ਬੰਬੇ ਨੂੰ ਕਿ ਮੈਂ ਇੱਕ ਦਿਨ ਚੜੂੰਗਾ।
ਹਾਂ ਚੜੂੰਗਾ। ਇੱਕ ਕਾਲੀ ਗੱਡੀ ਗਈ ਸੀ ਲੁਧਿਆਣੇ ਤੋਂ ਜਾ ਗੱਡੀ 'ਚ ਇਹ, ਕਾਫੀ ਲੰਬੀ ਹਿਸਟਰੀਆਂ ਨੇ ਇਹਨਾਂ ਦੀਆਂ।
ਹੂੰ
ਤੇ ਉੱਥੇ ਨਾ ਦਸ ਪੈਸੇ ਰੱਖ ਦਿੰਦੇ ਸੀ ਲਾਈਨ ਦੇ ਉੱਤੇ, ਉਹ ਗੱਡੀ ਲੰਘ ਜਾਂਦੀ ਸੀ, ਉਹ ਦਸੀ ਵੱਡੀ ਬਣ ਜਾਣੀ, ਇਹੋ ਜਿਹਾ ਕੁਛ ਕਰਦੇ। ਫਿਰ ਖੜੀ ਗੱਡੀ ਮਾਲ ਉਹਦੇ ਵਿੱਚ ਐਕਟਿੰਗ ਕਰੀ ਜਾਣੀ, ਵਿੱਚ ਵੜ ਜਾਣਾ ਖ- ਖੜੀ ਦੇ ਵਿੱਚ ਕੁਛ ਨਾ ਕੁਛ ਕਰੀ ਜਾਣਾ। ਇਹ ਹਜਾਮਤ ਕਰਾਉਂਦੇ ਸੀ ਜਿਹੜੀ ਇਹ ਬਰਬਰ ਸੀਗਾ ਉਹ ਇਹ ਚੌੜੇ ਬਾਜ਼ਾਰ 'ਚ, ਉਹਨੇ ਵੀ ਰੋਕਿਆ ਵੀ ਨਾ ਜਾ, ਇਹ ਕਹਿੰਦਾ ਮੈਂ ਤਾਂ ਅੱਜ ਬੰਬੇ ਚਲੇ ਜਾਣਾ। ਇੱਕ ਵਾਲੀ ਗੱਡੀ ਡਾਕ ਗੱਡੀ ਉਦੋਂ ਹੁੰਦੀ ਸੀ, Sahnewal ਰੁਕਦੀ ਹੁੰਦੀ ਸੀ, ਵੀ ਇੱਥੋਂ ਬਹਿ ਕੇ ਸਿੱਧੇ ਨਿਕਲ ਗਏ। ਕਾਫੀ ਰਾਤ ਨੂੰ ਜਦੋਂ ਆਏ ਸੀਗੇ, ਸਟੇਸ਼ਨ ਮਾਸਟਰ ਕਹਿੰਦੇ ਮੈਂ ਸਟੇਸ਼ਨ ਤੇ ਹੋ ਕੇ ਜਾਣਾ। ਉਹੀ ਉਹੀ ਯਾਦਾਂ ਉਹਨਾਂ ਨੇ ਕਾਇਮ ਰੱਖੀਆਂ ਜਿੱਥੇ ਜਿੱਥੇ ਉਹ ਜਵਾਨੀ ਦੇ ਵਿੱਚ ਮਤਲਬ ਆਉਂਦੇ ਜਾਂਦੇ ਸੀ। ਆਹ ਨਾਲ ਡੇਰਾ, ਡੇਰੇ ਦੇ ਵਿੱਚ ਕਬੂਤਰ ਉਡਾਉਂਦੇ ਸੀ। ਜਦੋਂ ਦੋ ਹਜ਼ਾਰ ਚਾਰ ਚ ਆਏ ਨੇ ਇੱਥੇ, ਪਹਿਲਾਂ ਡੇਰੇ 'ਚ ਹੀ ਆਏ ਉਹ ਸਭ ਤੋਂ ਪਹਿਲਾਂ। ਇੱਕ ਗਲੀ ਦੇ ਵਿੱਚ ਸੁਨਿਆਰ ਸੀਗਾ, ਉਹ ਡੈਥ ਹੋ ਗਈ ਉਹਦੀ, ਉਹਦਾ ਬਹੁਤ ਨਿੱਜੀ ਦੋਸਤ ਸੀਗੇ ਤੇ ਉਹਨੂੰ ਕਹਿੰਦੇ ਮੇਰੇ ਕੋਲ ਬੰਬੇ ਆ ਜਾ ਤੂੰ। ਬਹੁਤ ਵਧੀਆ ਨੇਚਰ ਸੀ, ਬਹੁਤ ਵਧੀਆ ਨੇਚਰ। ਉਹਨਾਂ ਕੋਲ ਜੇ ਬੰਬੇ ਕਿਸੇ ਲੜਕੀ ਨੇ ਚਲੇ ਜਾਣਾ ਵੀ ਵੀ ਮੈਨੂੰ ਹੀਰੋ ਬਣਾ ਦਿਓ ਵੀ ਜਾਏ, ਤਾਂ ਉਹ ਕਹਿੰਦੇ ਤੇਰਾ ਬੇਟਾ ਰਹਿ ਮੇਰੇ ਘਰ, ਖਾਣਾ ਖਾ, ਕਿਰਾਇਆ ਲੈ ਜਾ ਮੇਰੇ ਤੋਂ, ਪਰ ਤੂੰ ਇਹ ਇਹ ਲਾਈਨ 'ਚ ਨਹੀਂ। ਮੇਰੀ ਕਹਿੰਦੇ ਦੇਖੋ ਕੋਈ ਨੌ ਧੀ ਮੇਰੀ ਬੱਚ ਕੋਈ ਮੇਰੀ ਨਹੀਂ, ਸਿਰਫ ਅਸੀਂ ਹੀ ਹਾਂ। ਮਤਲਬ ਬਹੁਤ ਰਿਸਪੈਕਟਡ ਸੀਗੇ, ਬਹੁਤ ਜ਼ਿਆਦਾ, ਹਾਂ, ਬਹੁਤ ਹੀ ਵਧੀਆ ਵਧੀਆ ਇਨਸਾਨ ਨੇ। ਯਾਨੀ ਇੱਦਾਂ ਨਹੀਂ ਸੀ ਕੋਈ ਗੱਲ। ਪੱਚੀ ਤੋਂ ਬਾਅਦ ਉਹ ਫਿਲਮ ਦੇ ਵਿੱਚ ਆਈ ਸੀ ਦਿਲ ਵੀ ਤੇਰਾ ਹਮ ਵੀ ਤੇਰੇ। ਅਠਾਰਾਂ ਸਾਲ ਦੀ ਮੈਰਿਜ ਹੋਈ, ਬਨਭੌਰੇ ਹੋਇਆ ਮੈਰਿਜ ਉਹਨਾਂ ਦੀ। ਤੇ ਉੱਥੇ ਨਾਲ ਉਹਦੇ ਬਿਲਕੁਲ ਨਾਲ ਉਹਦੇ ਘਰ ਮੇਰੀ ਮਾਸੀ ਦਾ ਘਰ ਆ। ਮੈਂ ਐਕਚੁਅਲੀ ਬਨਭੌਰੇ ਜਾਂਦਾ ਰਹਿੰਦਾ ਸੀ ਤੇ ਉੱਥੇ ਜਾ ਕੇ ਬਸ ਉਸ ਤੋਂ ਬਾਅਦ ਪੱਚੀ ਦੇ ਵਿੱਚ ਉਹਨਾਂ ਦੀ ਫਿਲਮ ਉਹ ਠੀਕ ਠੀਕ ਰਹੀ, ਦਿਲ ਵੀ ਤੇਰਾ ਹਮ ਵੀ ਤੇਰੇ। ਅਠਾਈ ਦੇ ਵਿੱਚ ਉਹ ਦੂਜੀ ਫਿਲਮ ਇੱਕ ਬਣੀ ਹਿੰਦੀ, ਪਤਾ ਨਹੀਂ ਕਿਹੜੀ ਸੀਗੀ ਉਹ। ਉਸ ਤੋਂ ਬਾਅਦ ਨਹੀਂ ਉਹਨਾਂ ਨੇ ਮੁੜ ਕੇ ਪਿੱਛੇ ਦੇਖਿਆ। ਬਸ ਫੇਰ ਤਾਂ ਇੱਕ ਤੋਂ ਇੱਕ, ਇੱਕ ਤੋਂ ਇੱਕ ਤੋਂ ਇੱਕ ਜੀ।
ਚੜ੍ਹਦੀ ਕਲਾ ਚ ਰਹੇ ਆ।
ਫੇਰ ਤਾਂ ਦਿਲ ਵੀ ਆਹ ਬੂਲ ਔਰ ਪੱਥਰ ਆ ਗਈ, ਮਾਂ ਫਿਲਮ ਆ ਗਈ, ਬਹੁਤ ਫਿਲਮਾਂ ਆਈਆਂ, ਫਿਰ ਤਾਂ ਚਲੀ ਗਏ, ਫੇਰ ਨਹੀਂ ਉਹਨਾਂ ਨੇ ਮੁੜ ਕੇ ਦੇਖਿਆ। ਸ਼ੋਲੇ ਫਿਲਮ ਤਾਂ ਬਾਅਦ ਚ ਆਈ ਆ ਬਹੁਤ ਜਾ ਕੇ ਪਿੱਛੇ ਜਾ ਕੇ।
ਸ਼ੋਲੇ ਤਾਂ ਮੈਂ ਆਈਕੋਨਿਕ ਬਣ ਚੁੱਕੀ ਹੈ, ਉਹਦੇ ਡਾਇਲੋਗ ਆਈਕੋਨਿਕ ਹੋ ਚੁੱਕੇ ਹੈ।
ਹਾਂ, ਇਹ ਤਾਂ ਹਾਂ ਹਾਂ ਬਸ ਫੇਰ ਤਾਂ ਇੱਕ ਤੋਂ ਇੱਕ, ਇੱਕ ਤੋਂ ਇੱਕ, ਇੱਕ ਤੋਂ ਇੱਕ। ਫਿਰ ਕੇਵਲ ਕ੍ਰਿਸ਼ਨ ਜੀ ਜਿਹੜੇ ਸੀਗੇ ਡੈਡੀ ਇਹਨਾਂ ਦੇ, ਉਹ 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 ਚਾਹੁੰਦੇ ਨਹੀਂ ਸੀਗੇ ਵੀ ਇਹ ਹੀਰੋ ਬਣੇ। ਉਹ ਕੁਝ ਸਟਿਕ ਸੀਗੇ ਕਾਫੀ, ਉਹ ਉਹ ਨਹੀਂ ਚਾਹੁੰਦੇ ਸੀਗੇ ਵੀ ਇਹ ਇਹ ਹੀਰੋ ਬਣੇ, ਵੀ ਮੈਂ ਲਾਈਨ ਮੈਨੂੰ ਵਧੀਆ ਨਹੀਂ ਹੈਗੀ। ਮਦਰ ਇਹਨਾਂ ਦੀ ਕਾਫੀ ਰਿਸਪੈਕਟ ਕਰਦੀ ਸੀ ਇਹਦੀ, ਧਰਮਿੰਦਰ ਦੇ ਹੱਕ 'ਚ ਸੀਗੀ ਉਹ ਬਈ ਧਰਮਿੰਦਰ ਬਣੇ ਕੁਛ ਆ ਗਏ ਵੀ ਚੱਲ ਉਹਦੀ ਗੱਲ ਉਹਦੇ ਕੋਲ ਨਹੀਂ ਦੱਸਣੀ। ਇੰਨਾ ਪਿਆ ਇੰਨਾ ਸੀਗਾ, ਜਾਣੀ ਧਰਮਿੰਦਰ ਨਾਲ ਬਹੁਤ ਜ਼ਿਆਦਾ ਸੀਗਾ ਮਦਰ ਦਾ। ਬਸ ਫਿਰ ਹੌਲੀ ਹੌਲੀ ਚਲੇਗਾ। ਇੱਥੇ ਕੋਈ ਰਹਿੰਦਾ ਸੀਗਾ, ਫਿਰ ਉਹਨਾਂ ਕੋਲ ਉਹਨਾਂ ਨੂੰ ਕਿਹਾ ਵੀ ਉਹ ਬੰਬੇ ਰਹਿੰਦੀ ਸੀ ਉਹਨਾਂ ਦੀ ਲੜਕੀ, ਵੀ ਤੁਸੀਂ ਇਹਦਾ ਖਿਆਲ ਰੱਖਿਓ। ਚਲੋ ਉਹਨੇ ਆਪਣੇ ਘਰ ਰੱਖਿਆ, ਉਹਦੇ ਰੱਖੜੀ ਬੰਨ੍ਹਦਾ ਰਿਹਾ, ਉਹਨਾਂ ਦੇ ਬਹੁਤ ਜ਼ਿਆਦਾ ਪਿਆਰ ਸੀ। ਤਾਂ ਫਿਰ ਹੌਲੀ ਹੌਲੀ ਬਣਦਾ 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 ਦੇਖੋ ਕਿੱਥੋਂ ਦੇ ਕਿੱਥੇ, ਕਿੱਥੋਂ ਦੇ ਕਿੱਥੇ ਪਹੁੰਚ ਗਏ। ਯਾਨੀ ਅਸੀਂ ਤਾਂ ਕਹਿੰਦੇ ਵੀ ਪਰਮਾਤਮਾ ਉਹਨਾਂ ਨੂੰ ਇੰਨੀ ਤੰਦਰੁਸਤੀ ਦੇਵੇ, ਠੀਕ ਰਹਿਣ ਬਸ। ਸਨੀ ਬਸ
ਤੁਹਾਡੀ ਅੱਖਾਂ 'ਚ ਹੰਝੂ ਆਉਣ ਲੱਗ ਗਏ। ਤੁਸੀਂ ਕੋਈ ਗੱਲ ਨਹੀਂ, ਤੁਸੀਂ ਇਹਨੂੰ ਸਾਫ਼ ਕਰ ਲਓ ਪਹਿਲਾਂ, ਕੋਈ ਗੱਲ ਨਹੀਂ, ਰੱਬ ਤੰਦਰੁਸਤੀ ਦੇਊਗਾ, ਕਿਉਂਕਿ ਜਿਹੜੇ ਬੰਦੇ ਨੇੜਤਾ ਹੁੰਦੀ ਨਾ, ਅੰਦਰੋਂ ਫੀਲਿੰਗ ਹੁੰਦੀ ਹੈ ਇੱਕ।
ਸਾਡੇ ਤਾਂ ਘਰ ਦੇ ਰਿਲੇਸ਼ਨ ਸੀ।
ਹੂੰ
ਬਾਨਵੇਂ 'ਚ ਮਦਰ ਗਏ ਸੀਗੇ ਉੱਥੇ ਬੰਬੇ, ਤੇ ਕੇਵਲ ਕ੍ਰਿਸ਼ਨ ਜੀ ਕਹਿੰਦੇ ਵੀ ਮੈਂ ਧਰਮਿੰਦਰ ਨੂੰ, ਧਰਮਿੰਦਰ ਨੇ ਆਉਣ ਨਹੀਂ ਦਿੱਤਾ, ਕਹਿੰਦਾ ਮੇਰੇ ਕੋਲ ਭੈਣ ਰਹਿਣਾ।
ਹੂੰ
ਇੱਥੇ ਵੀ ਲੋਕ ਹੈਰਾਨ ਹੋ ਗਏ, ਜੱਫੀ ਪਾ ਕੇ ਮਿਲੇ। ਅੱਜ ਫੋਟੋ ਪਈ ਆ ਮੇਰੇ ਘਰ ਉਹ। ਤੇ ਜਦੋਂ ਦੋ ਹਜ਼ਾਰ ਚਾਰ ਚ ਆਏ ਸੀ, ਇੱਥੋਂ ਲੈ ਕੇ ਇੱਥੇ ਤੱਕ ਭਰ ਗਿਆ ਸਾਰਾ ਮਹੱਲਾ ਬਾਜ਼ਾਰ। ਮੈਨੂੰ ਮਦਰ ਕਹਿੰਦੇ ਵੀ ਧਰਮਿੰਦਰ ਆਇਆ, ਵੀ ਉਹਦੀ ਸ਼ੂਟ ਹੋ ਰਹੀ ਆ ਫਿਲਮ, ਉਹਦੀ ਪਿਛੋਕੜ ਦੀ ਮਤਲਬ ਸ਼ੂਟਿੰਗ ਹੋ ਰਹੀ ਸੀ, ਉਹਦੀ ਫੋਟੋਆਂ ਵਗੈਰਾ ਲਾ ਕੇ ਉਹਨਾਂ ਨੇ ਅੰਦਰ। ਤੇ ਉਹ ਕਹਿੰਦੇ ਵੀ ਇੱਕ ਵਾਰੀ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ ਬਸ।
ਤੁਸੀਂ ਆਪਣਾ ਅੱਖਾਂ ਪੂੰਝ ਲਓ ਤੁਸੀਂ। ਹੂੰ
ਤੇ ਤੇ ਉਹਨਾਂ ਨੇ ਮਦਰ ਜਦੋਂ ਗਏ, ਉਹ ਗਾਰਡ ਖੜ੍ਹੇ ਸੀ ਨਾਲ, ਉਹ ਕਹਿੰਦੇ ਵੀ ਇੱਕ ਇੱਕ ਵਾਰੀ ਦੱਸ ਦੇ। ਉਹ ਕਹਿੰਦੇ ਮ- ਭੈ- ਵੀ ਬੀਬੀ ਜੀ ਮਿਲ ਨਹੀਂ ਦੇਣਾ ਉਹਨਾਂ ਨੇ, ਵੀ ਅੰਦਰ ਸ਼ੂ ਉਹਦੀ ਸ਼ੂਟਿੰਗ ਹੋ ਰਹੀ ਆ। ਉਹ ਕਹਿੰਦੇ ਇੱਕ ਵਾਰੀ ਐਂ ਕਹਿੰਦੇ ਵੀ ਰਾਜ ਆਈ ਆ, ਬਸ ਇੱਕ ਵਾਰੀ ਕਹਿ। ਮੈਂ ਕਹਿੰਦਾ ਤੁਸੀਂ ਮੰਨਣਾ ਨਹੀਂ ਗੱਲ ਨੂੰ, ਲੋਕੀ ਹੈਰਾਨ ਹੋ ਗਏ। ਤੇ ਅੰਦਰੋਂ ਭੱਜ ਕੇ ਆਇਆ ਧਰਮਿੰਦਰ, ਆਉਂਦਾ ਹੀ ਭਾਵੁਕ ਹੋਇਆ, ਮਿਲਿਆ, ਜੱਫੀ ਪਾ ਕੇ, ਬਸ ਉਹ ਸਾਰੇ ਹੈਰਾਨ ਹੋ ਗਏ। ਫੋਟੋ ਅੱਜ ਵੀ ਪਈ ਆ, ਮੇਰੇ ਘਰ ਪਈ ਆ, ਅੱਜ ਦੀ ਫੋਟੋ ਆ, ਤੇ ਜੱਫੀ ਪਾ ਕੇ ਮਿਲਿਆ। ਤੁਹਾਨੂੰ ਮੈਂ ਫੋਟੋ ਵੀ ਦਿਖਾ ਦਿੰਦਾ, ਪਈ ਆ ਮੇਰੇ ਕੋਲ।
ਤੁਸੀਂ ਸਾਊਥ ਵਿੱਚ ਸੀਗੇ, ਉੱਥੇ ਵੀ ਉਹਨਾਂ ਦਾ ਜ਼ਿਕਰ ਹੁੰਦਾ ਸੀ ਉਦੋਂ ਪੜ੍ਹਦੇ ਸੀ ਜਦੋਂ?
ਵੀਰੇ ਪੂਰਾ। ਅਸੀਂ ਨਾ, ਮੈਂ ਕਰਨਾਟਕਾ ਦੇ ਬਿਦਰ ਸ਼ਹਿਰ 'ਚ ਪੜ੍ਹਿਆ ਵਾਂ, ਡਿਸਟ੍ਰਿਕਟ ਆ ਬਿਦਰ, ਨਾਨਕ ਝੀਰਾ ਗੁਰਦੁਆਰਾ ਬਹੁਤ ਵੱਡਾ ਉੱਥੇ, ਉੱਥੇ ਪੜ੍ਹਿਆ। ਨਾਈਨਟੀ ਫਾਈਵ ਦੇ ਵਿੱਚ ਮੈਂ ਉੱਥੇ ਇੰਜੀਨੀਅਰਿੰਗ ਕਰਨ ਗਿਆ ਸੀ। ਜਦੋਂ ਮੈਂ ਇੱਥੋਂ ਨਾ, ਜਾਣੀ ਕਿ ਆਪਾਂ ਜਿਵੇਂ ਜਾਂਦੇ ਹਾਂ ਕਾਲਜਾਂ ਦੇ ਵਿੱਚ ਇੰਟਰੋਡਕਸ਼ਨ ਵਗੈਰਾ ਹੁੰਦੀਆਂ ਨੇ, ਅਤੇ ਇੰਟਰੋਡਕਸ਼ਨ ਦੇ ਵਿੱਚ ਜਦੋਂ ਅਸੀਂ ਜਾ ਕੇ ਦੱਸਦੇ ਸੀ ਕਿ ਹਾਂਜੀ ਕਿਹੜੇ ਪਿੰਡ ਤੋਂ ਆਏ ਹਾਂ, Sahnewal ਤੋਂ ਆਏ ਹਾਂ, ਤਾਂ ਵੀਰੇ ਸਾਡਾ ਪਹਿਲਾ ਜਾਣੀ ਕਿ ਸਾਡੇ ਬੰਦਿਆਂ ਦਾ ਕੁਐਸਚਨ ਇਹ ਹੁੰਦਾ ਸਾਨੂੰ ਕਿ ਵੀਰੇ ਕਿਹੜਾ Sahnewal, ਧਰਮਿੰਦਰ ਵਾਲਾ, ਤੁਸੀਂ ਮਿਲੇ ਹੋ, ਤੁਸੀਂ ਜਾਣਦੇ ਹੋ? ਅਤੇ ਇਹ ਬੜਾ ਮਾਣ ਮਹਿਸੂਸ ਹੁੰਦਾ ਸੀ ਜਦੋਂ ਜਾਣੀ ਕਿ ਲੋਕੀ ਸਾਨੂੰ ਇੱਕ ਵੱਖਰੀ ਇੱਜ਼ਤ ਦਿੰਦੇ ਸੀ, ਸਿਰਫ ਇਸ ਗੱਲ ਕਰਕੇ ਕਿ ਅਸੀਂ ਉਹਦੇ ਪਿੰਡ ਦੇ ਵਸਨੀਕ ਆ।
ਤੁਸੀਂ ਤੁਸੀਂ ਦੇਖਿਆ ਉਹਨਾਂ ਜਦੋਂ ਪਿੰਡ ਆਉਂਦੇ ਹੁੰਦੇ ਸੀ ਉਹ?
ਹਾਂਜੀ ਹਾਂ, ਕਿ ਮੈਂ ਤਾਂ ਉਹਦੀ ਖਬਰ ਲਾਉਂਦਾ ਰਿਹਾ ਜਦੋਂ ਆਉਂਦੇ ਸੀਗੇ Sahnewal. ਪਹਿਲਾਂ ਉਹ Sahnewal ਦੀ ਧਰਤੀ ਨੂੰ ਪ੍ਰਣਾਮ ਕਰਦੇ ਸੀਗੇ ਤੇ ਫਿਰ ਉਹ ਐਂਟਰ ਹੁੰਦੇ ਸੀਗੇ। ਫਿਰ ਇੱਕ ਦਿਨ ਚੋਰੀ ਛਿਪੇ ਲੋਕਾਂ ਤੋਂ ਆਏ ਸਨ, ਰਾਤ ਨੂੰ ਆਏ ਤੇ ਰਾਤ ਨੂੰ ਸਾਨੂੰ ਮਾੜੀ ਜਿਹੀ ਨਿਊਜ਼ ਪਤਾ ਲੱਗੀ, ਅਸੀਂ ਫੌਰਨ ਉੱਥੇ ਗਏ ਤੇ ਸਾਡੇ ਜਾਣ ਦੇ ਵੇਲੇ ਸਿਰਫ ਗੱਡੀ 'ਚ ਬੈਠ ਕੇ ਉਹ ਹੱਥ ਹਿਲਾ ਕੇ ਨਿਕਲ ਗਏ ਨੇ।
ਰਾਤ ਨੂੰ, ਰਾਤ ਨੂੰ ਆਏ, ਹਾਂ, ਰਾਤ ਨੂੰ
ਬੜੀ ਖੁਸ਼ੀ ਹੁੰਦੀ ਹੋਣੀ ਜਦੋਂ ਉਹਨਾਂ ਬਾਰੇ ਲਿਖਦੇ ਹੋਣੇ ਖਬਰਾਂ ਕਿ ਆਪਣੇ ਪਿੰਡ ਦਾ ਮਾਣ।
ਅਸੀਂ ਉਹਨਾਂ ਨੂੰ ਭੇਜਦੇ ਰਹੇ ਹਾਂ ਖਬਰਾਂ ਬਣਾ ਕੇ। ਜਿਹੜੀ ਵੀ ਮੈਂ ਖਬਰ ਲਾਉਂਦਾ ਸੀ ਤਾਂ ਮੈਂ ਉਹ ਖਬਰ ਉਹਨੂੰ ਜ਼ਰੂਰ ਸੈਂਡ ਕਰਦੇ ਸੀ ਅਸੀਂ, ਤੇ ਉਹਨਾਂ ਦਾ ਜਵਾਬ ਵੀ ਆਉਂਦਾ ਸੀਗਾ। ਧਰਮਿੰਦਰ ਦਾ ਜਵਾਬ ਵੀ ਬਹੁਤ ਆਉਂਦਾ ਰਿਹਾ ਸਾਡੇ ਕੋਲ। ਲੇਕਿਨ ਬਾਕੀ ਪਰਮਾਤਮਾ ਦੇ ਹੱਥ ਆ ਜੀ। ਦੇਖੋ ਹੁਣ ਤਕਰੀਬਨ ਸਾਡਾ ਪਿੰਡ ਸਾਰਾ ਹੀ ਉਹਦੀ ਲੰਬੀ ਉਮਰ ਦੀ ਦੁਆ ਕਰਦਾ ਵੀ ਉਹਦੀ ਲੰਬੀ ਉਮਰ ਹੋਵੇ।
ਜੋ ਵੀ ਆ, ਕਾਫੀ ਉਮਰ ਹੋ ਗਈ। ਹਰ ਸਾਲ ਬਰਥਡੇ ਮਨਾਇਆ ਜਾਂਦਾ ਇੱਥੇ।
ਇੱਥੇ Sahnewal ਦੇ ਪੁਰਾਣੇ ਬਾਜ਼ਾਰ ਦੇ ਵਿੱਚ ਬਰਥਡੇ ਵੀ ਮਨਾਇਆ ਜਾਂਦਾ ਉਹਨਾਂ ਦਾ, ਜਨਮ ਦਿਨ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਵਾ, ਕੇਕ ਕੱਟਿਆ ਜਾਂਦਾ ਵਾ।
ਹਾਂਜੀ, ਉਹਨਾਂ ਦਾ ਬਰਥਡੇ ਮਨਾਇਆ ਜਾਂਦਾ ਜੀ। ਹਾਂਜੀ, ਤੇ ਉਹਨਾਂ ਦੇ ਉਹ ਵੀ ਆਉਂਦੇ ਸੀ, ਉਹਨਾਂ ਦੇ ਫੈਨ ਆਉਂਦੇ ਸੀ ਇੱਥੇ, ਉਹ ਆ ਕੇ ਖੁਦ ਕੇਕ ਲੈ ਕੇ ਬਰਥਡੇ ਸੈਲੀਬ੍ਰੇਟ ਕਰਦੇ ਸੀ।
ਅੱਜ ਵੀ ਅੱਜ ਵੀ ਸਾਡੇ ਕੋਲ ਉਹਦੇ ਬਰਥਡੇ ਦੀਆਂ ਫੋਟੋਆਂ ਪਈਆਂ ਪਈਆਂ ਨੇ, ਜਿਹੜੀ ਕਵਰੇਜ ਕੀਤੀ ਹੋਈ ਆ ਅੱਜ। ਹਾਂਜੀ, ਮੇਰੇ ਕੋਲ ਬੇਟੇ ਕੋਲ ਪਈ ਆ, ਮੈਂ ਹੁਣੇ ਮੰਗਵਾ ਦਿੰਦਾ ਤੁਹਾਨੂੰ।
ਹੋਰ ਵੀ ਬਹੁਤ ਚੀਜ਼ਾਂ ਨੇ, ਬਹੁਤ ਵਧੀਆ, ਮਤਲਬ ਕਿ ਸੋਚਦੇ ਸੀ ਤਾਂ ਹੀ ਗੱਲ ਕਰਦੇ ਸੀ ਪਿੰਡ ਦੀ। ਵੈਸੇ ਤਾਂ ਜਿਵੇਂ ਉਹਨਾਂ ਦਾ ਜੰਮਪਲ ਹੈਗਾ ਵਾ ਡਾਂਗੋ, ਪਰ ਉਹ ਫਿਰ ਵੀ ਜ਼ਿਆਦਾ ਜੋ ਕਲੋਜ਼ ਸੀ ਤਾਂ Sahnewal ਦੇ। ਹਰ ਕਿਸੇ ਚੀਜ਼ 'ਚ ਗੱਲ ਕਰਦੇ, Sahnewal ਬਾਰੇ ਗੱਲ ਕਰਦੇ ਸੀ, ਤਾਂ ਸਾਨੂੰ ਚੰਗਾ ਲੱਗਦਾ ਸੀ।
ਵੀਰੇ Sahnewal ਦਾ ਨਾਮ ਉਹਨਾਂ ਨੇ ਬੜੇ ਉੱਚੇ ਲੈਵਲ 'ਤੇ ਲੈ ਕੇ ਗਏ ਆ ਸਾਰੇ ਕਿਤੇ।
ਅੱਜ ਅੱਜ ਵੀ ਇੱਥੇ ਪਿੰਡ ਦੇ ਵਿੱਚ ਉਹਦਾ ਘਰ ਵਾ, ਹੁਣੀ ਇਹਨਾਂ ਨੇ ਨਵਾਂ ਬਣਾਇਆ ਵਾ ਢਾਹ ਕੇ, ਨਹੀਂ ਉਵੇਂ ਹੀ ਸੀਗਾ ਹੁਣ ਤੱਕ।
ਹਾਂ ਹਾਂ, ਉਹ ਜਿਹੜੀ ਧਰਮਿੰਦਰ ਨੇ ਕਵਰੇਜ ਕੀਤੀ ਹੋਈ ਹੈ ਨਾ, ਉਹ ਲੈ ਕੇ ਆਈ ਮਾੜੀ ਜਿਹੀ।
ਬਹੁਤ ਦੂਰੋਂ ਦੂਰੋਂ ਲੋਕੀ ਸਪੈਸ਼ਲ Sahnewal ਉੱਤੇ ਦੀ ਸਟੇਸ਼ਨ ਤੇ ਸਿਰਫ ਇਸ ਗੱਲੋਂ ਕਿ ਅਸੀਂ ਪਿੰਡ ਉਹਦਾ ਘਰ ਦੇਖ ਕੇ ਆਉਣਾ।
ਹਾਂ, ਇਹ ਦੁਕਾਨ ਤੇ ਖੜੇ ਨੇ ਉਹ।
ਉਹ ਆ ਕੇ ਬਾਜ਼ਾਰ ਦੇ ਵਿੱਚ ਇਹੀ ਪੁੱਛਿਆ ਸੀ, ਬਾਈ ਧਰਮਿੰਦਰ ਦਾ ਘਰ ਕਿਹੜਾ ਵਾ? ਫਿਰ ਅਸੀਂ ਦਿਖਾ ਕੇ ਲੈ ਕੇ ਆਉਂਦੇ ਰਹੇ ਹਾਂ ਲੋਕਾਂ ਨੂੰ ਘਰ। ਲੋਕੀ ਦੇਖ ਕੇ ਜਾਂਦੇ ਆ, ਬੜੇ ਖੁਸ਼ ਹੁੰਦੇ ਆ ਲੋਕੀ, ਫੋਟੋਆਂ ਖਿੱਚਦੇ ਆ। ਪਰ ਹੁਣ ਥੋੜ੍ਹਾ ਜਿਹਾ ਉਹ ਘਰ ਦੀ ਹਾਲਤ ਥੋੜ੍ਹੀ ਖਰਾਬ ਹੋ ਗਈ ਸੀ, ਉਹਨਾਂ ਨੇ ਨਵਾਂ ਬਣਾ ਲਿਆ, ਢਾਹ ਕੇ ਜਾਣੀ ਕਿ ਕਰ ਲਿਆ, ਵੇਚ ਗਏ ਸੀਗੇ ਉਹ। ਵੈ- ਵੈਸੇ ਵੀ ਕਿਰਾਏ 'ਤੇ ਸੀ ਉਹ, ਮਾਸਟਰਾਂ ਦਾ ਹੀ ਘਰ ਵੱਜਦਾ ਰਿਹਾ ਵਾ ਉੱਥੇ ਪਹਿਲਾਂ। ਉਹਨਾਂ ਤੋਂ ਧਰਮਿੰਦਰ ਦੇ ਫਾਦਰ ਸਾਹਿਬ ਤੋਂ ਪਹਿਲਾਂ ਵੀ ਮਾਸਟਰ ਹੀ ਰਹਿੰਦੇ ਸੀ, ਉਹਨਾਂ ਦੇ ਜਾਣ ਤੋਂ ਬਾਅਦ ਵੀ ਮਾਸਟਰ ਹੀ ਰਹਿੰਦੇ ਰਹੇ ਆ। ਉਹ ਮਾਸਟਰਾਂ ਦਾ ਘਰ ਹੀ ਵੱਜਦਾ ਰਿਹਾ ਵਾ। Sahnewal ਵਾਲੀ ਬੜੀ ਮਾਣ ਵਾਲੀ ਗੱਲ ਆ ਇਹ, ਤੇ Sahnewal ਪੂਰਾ ਪਿੰਡ ਉਹਨਾਂ ਨੂੰ ਬਹੁਤ ਪਿਆਰ ਕਰਦਾ ਵਾ। ਸਾਰਾ ਪਿੰਡ ਉਹਨਾਂ ਦੀ ਤੰਦਰੁਸਤੀ ਦੁਆ ਕਰ ਰਿਹਾ ਵਾ। ਇੱਥੇ ਸਾਡੇ ਆ ਸਾਹਮਣੇ ਮੈਡੀਕਲ ਵਾਲੇ ਨੇ ਸੋਨੂ ਭਾਈ ਉਹਨੀ, ਇਹ ਹਰ ਸਾਲ ਬਰਥਡੇ ਤੱਕ ਸੈਲੀਬ੍ਰੇਟ ਕਰਦੇ ਉਹਨਾਂ ਦਾ, ਮੀਡੀਆ ਨੂੰ ਸੱਦ ਕੇ ਫੋਟੋਆਂ ਤੱਕ ਵੀ ਲਾਉਂਦੇ ਆ, ਲੰਬੀ ਉਮਰ ਦੀਆਂ ਦੁਆਵਾਂ ਵੀ ਕਰਦੇ ਆ। ਤੇ ਉਸ ਤਾਂ ਹੁਣ ਵੀ ਚਾਹੁੰਦੇ ਆ ਕਿ ਪਰਮਾਤਮਾ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਸਾਡਾ ਪਿੰਡ ਦਾ ਮਾਣ ਨੇ ਉਹ।
ਮਾਤਾ ਭੈਣਾਂ ਵੀ ਹੈਗੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਅਹ ਧਰਮਿੰਦਰ ਹੁਣਾਂ ਦੀ ਤਬੀਅਤ ਠੀਕ ਨਹੀਂ ਹੈ, ਪਿੰਡ 'ਚ ਫਿਰ ਦੁਆਵਾਂ ਚੱਲਦੀਆਂ ਪਈਆਂ ਕਿਉਂਕਿ
ਹਾਂਜੀ, ਬਹੁਤ ਦੁਆ ਚੱਲਦੀ ਜੀ, ਠੀਕ ਹੋਣੇ ਚਾਹੀਦੇ ਨੇ ਜੀ, ਭਗਵਾਨ ਲੰਬੀ ਉਮਰ ਕਰੇ ਜੀ।
ਠੀਕ ਰੱਖੇ ਹਾਂ ਮਾਲਕ ਠੀਕ ਰੱਖੇ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ।
ਸ਼ੁਕਰੀਆ, ਮਾਲਕ ਠੀਕ ਰੱਖੇ
ਆਪਣਾ ਉਹਦਾ Sahnewal ਆਪਣੇ ਮਿਲ ਕੇ ਸਾਨੂੰ ਮਿਲ ਕੇ ਗਿਆ ਜੀ, ਐਦਾਂ ਹੀ ਆਉਂਦਾ ਰਹੇ ਜੀ। ਹਾਂਜੀ, ਸਾਨੂੰ ਬਹੁਤ ਹਾਂਜੀ, ਸਾਨੂੰ ਮਿਲੇ ਆ ਜੀ, ਸਾਨੂੰ ਮਿਲ ਕੇ ਗਏ ਨੇ।
ਆਉਂਦੇ ਹੁੰਦੇ ਸੀਗੇ, ਮਿਲੇ ਤੁਸੀਂ?
ਹਾਂਜੀ, ਪ੍ਰਾਇਮਰੀ ਸਕੂਲ 'ਚ ਗਏ ਨੇ, ਲੰਬੜਦਾਰਾਂ ਦੀ ਦੁਕਾਨ 'ਚ ਗਏ ਨੇ, ਸਾਰੇ ਕਿਤੇ ਘੁੰਮ ਕੇ ਗਏ ਨੇ, ਪੁਲ 'ਤੇ ਗਏ ਨੇ ਆਪਣੇ।
ਪੁਲ ਤੇ ਗਏ ਨੇ, ਸਕੂਲੇ ਗਏ ਨੇ, ਹਾਈ ਸਕੂਲ।
ਹਾਂਜੀ।
ਫਿਰ ਉੱਥੋਂ ਜਾ ਗੱਡੀ 'ਚ ਬੈਠੇ ਨੇ ਆਪਣੇ ਟਿੰਕੂ ਦੀ ਦੁਕਾਨ ਕੋਲੋਂ ਮਿ ਮਿੱਠੀ ਚੱਕ ਕੇ ਮੱਥੇ ਨੂੰ ਲਾ ਕੇ ਫੇਰ ਗੱਡੀ 'ਚ ਬੈਠੇ ਨੇ।
ਹਾਂਜੀ ਹਾਂਜੀ। ਹਾਂਜੀ, ਉੱਥੇ ਮਿੱਟੀ ਚੁੰਮ ਕੇ ਗਏ ਨੇ। ਹਾਂ ਮੈਂ ਹਾਂ ਬੈਠੇ ਨੇ।
ਕਿਉਂਕਿ ਧਰਤੀ ਨੇ ਬਹੁਤ ਕੁਝ ਦਿੱਤਾ ਵਾ, ਕਹਿੰਦੇ ਨਾ ਬੰਦੇ ਨੂੰ ਗਰਾਊਂਡ।
ਹਾਂਜੀ ਹਾਂਜੀ, ਅਸੀਂ ਤਾਂ ਹੁਣ ਵੀ ਜੀ ਕਹਿੰਦੇ ਹਾਂ ਜੀ, ਭਗਵਾਨ ਉਹਨਾਂ ਦੀ ਲੰਬੀ ਉਮਰ ਕਰੇ ਜੀ।
ਮਾਲਕ ਜੇ ਠੀਕ ਆ, ਠੀਕ ਹੀ ਰੱਖੇ ਪਰਮਾਤਮਾ।
ਸ਼ੁਕਰੀਆ। ਹਾਂ, ਠੀਕ ਹੈ ਜੀ, ਠੀਕ ਹੈ ਰਹਿਣਾ ਚਾਹੀਦਾ ਜੀ, ਠੀਕ ਹੈ ਰਹੇ। ਹਾਂਜੀ, ਸਾਡਾ ਆਪਦਾ ਬੱਚਾ ਜੀ, ਆਪਣਾ ਪਰਿਵਾਰ ਆ, ਸਾਨੂੰ ਆਪਦਾ ਹੀ ਹੈਗਾ ਜੀ,
ਬਿਲਕੁਲ
ਸਾਡੇ ਬੱਚਿਆਂ ਵਰਗੇ ਬੱਚੇ ਨੇ।
ਸਾਡਾ ਬੱਚਾ ਵਰਗਾ ਜੀ।
ਬਿਲਕੁਲ। ਅਸੀਂ ਧਰਮਿੰਦਰ ਦੇ ਪਿੰਡ ਦੀਆਂ ਗਲੀਆਂ ਦਿਖਾਉਂਦੇ ਪਏ ਹਾਂ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾਈ ਜਾਵੇ ਕਿ ਇਹਨਾਂ।
ਆਹ ਹਲਵਾਈ ਦੀ ਦੁਕਾਨ ਆ, ਸਾਧੂ ਹਲਵਾਈ ਦੀ ਦੁਕਾਨ, ਇੱਥੇ ਆਉਂਦਾ ਰਿਹਾ।
ਅੱਛਾ, ਇੱਥੇ
ਹਾਂ, ਇੱਥੇ ਚਾਹ ਚੂਹ ਪੀ।
ਕਾਫੀ ਪੁਰਾਣੀ ਦੁਕਾਨ ਹੈ।
ਹਾਂ, ਪੁਰਾਣੀ ਦੁਕਾਨ ਆ ਸਾਧੂ ਹਲਵਾਈ ਦੀ, ਇਹ ਮਸ਼ਹੂਰ ਆ। ਇੱਥੋਂ ਦਾ ਗਾਜਰ ਪਾਕ ਮੰਗਾਉਂਦਾ ਹੁੰਦਾ ਸੀ ਧਰਮਿੰਦਰ ਕਹਿ ਕੇ। ਕੇਰਾਂ ਫੋਨ ਕੀਤਾ ਵੀ ਜੀਤ ਨੂੰ ਹੈਗੀ ਸ਼ੂਗਰ, ਇਹਨਾਂ ਨੂੰ ਵੀ ਸਾਧੂ ਹਲਵਾਈ ਦਿਓ, ਮੈਨੂੰ ਗਜਰੇਲਾ ਬਣਾ ਕੇ ਭੇਜੋ ਵੀ ਫਿੱਕਾ। ਇਹਨਾਂ ਨੇ ਫਿਰ ਬਣਾ ਕੇ ਉੱਥੇ ਦੇ ਕੇ ਆਇਆ ਕੈਲੇ ਦਾ ਮੁੰਡਾ।
ਬੰਬੇ ਬੰਬੇ ਦੇ ਕੇ।
ਹਾਂ, ਬੰਬੇ ਦਾ ਮੁੰਡਾ ਗਾਜਰ ਪਾਕ ਦੇ ਗਜਰੇਲਾ ਦੇ ਕੇ ਆਇਆ ਸੀਗਾ।
ਭਾਜੀ ਸਤਿ ਸ਼੍ਰੀ ਅਕਾਲ। ਤੁਹਾਡਾ ਭਾਜੀ ਗਜਰੇਲਾ ਖਾਸ ਤੌਰ ਤੇ ਮੰਗਾਇਆ ਸੀ ਉਹਨਾਂ ਨੇ?
ਸਾਡੇ ਦਾ ਯਾਰ ਇਹ ਸੌ ਸਾਲ ਦੇ ਨੇੜੇ ਤੇੜੇ ਨੇ, ਇਹਨੂੰ ਪੁੱਛ ਲਓ ਵੀ ਸਾਡਾ ਜਦੋਂ ਕੋਈ ਵੀ ਸਮਾਨ ਜਾਂਦਾ ਸੀ ਸਾਡੇ ਹੀ ਜਾਂਦਾ ਸੀ।
ਇਹਨਾਂ ਦੇ ਜਾਂਦਾ ਮੈਂ ਕਿਹਾ
ਹਾਂ, ਸਾਡੇ ਹੀ ਸਾਰਾ ਕੁਝ ਜਾਂਦਾ।
ਸਪੈਸ਼ਲ ਡਿਮਾਂਡ ਹੋਈ ਸੀ ਸ਼ੂਗਰ ਫ੍ਰੀ।
ਸਪੈਸ਼ਲ ਦੋ ਤਿੰਨ ਮਹੀਨੇ ਉਹਨੇ ਬਰਫੀ ਗਈ ਹੈ ਇੱਥੋਂ, ਕੈਲਾ ਪਰਿਵਾਰ ਮੁੰਡਾ ਗਿਆ।
ਹਾਂ, ਕੈਲੇ ਕਹਿੰਦਾ ਉਹਨਾਂ ਦੇ ਘਰ ਵਾਲੇ ਲਿੰਕ ਸੀ, ਸਾਰਿਆਂ ਨਾਲ ਹੀ ਘਰ ਵਾਲੇ ਲਿੰਕ ਸੀ। ਉਹਨੇ ਗੱਲ ਵੀ ਕਰਾਈ ਆ ਮੇਰੇ ਮੁੰਡੇ ਨਾਲ। ਮੇਰੇ ਮੁੰਡੇ ਨੂੰ ਪੁੱਛਿਆ ਵੀ ਕੌਣ ਬੋਲਦਾ, ਉਹ ਕਹਿੰਦਾ ਕੈਲੇ ਕਾ ਮੁੰਡਾ, ਕਹਿੰਦਾ ਗੱਲ ਕਰ ਲਓ। ਉਹ ਕਹਿੰਦਾ ਮੈਂ ਧਰਮਿੰਦਰ ਬੋਲਦਾ ਪੁੱਤ ਅਸਲੀ। ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਜੀ ਗਿਆਨ ਦਾ ਮੁੰਡਾ। ਕਹਿੰਦਾ ਤੇਰਾ ਜਿਹੜਾ ਨਾ ਗਿਆਨ ਦਾ ਪਿਓ ਸੀ ਸਾਡਾ ਚਾਚਾ ਜੀ, ਅਸੀਂ ਮੇਵੇ ਖਾਂਦੇ ਰਹੇ ਹਾਂ। ਪਹਿਲਾਂ ਪੇੜੇ ਤਾਂ ਹੀ ਆਪਣੇ ਬਣਦੇ ਸੀ, ਪਹਿਲਾਂ ਪੇੜੇ ਬਣਦੇ ਹੁੰਦੇ ਸੀਗੇ। ਹਾਂ, ਫਿਰ ਉਹ ਪੇੜੇ ਬਣ, ਕਹਿੰਦੇ ਮੈਂ ਬਹੁਤ ਸ਼ੌਕੀਨ ਸੀ। ਦੋ ਇੱਕ ਦੋ ਵਾਰੀ ਕਿਸੇ ਨਾਲ ਵੀ ਗੱਲਬਾਤ ਕਰੀ ਆ ਜਾਂ ਸਾਡੇ ਨਾਲ ਕਿਸੇ ਨੇ ਗੱਲਬਾਤ ਕਰਾਈ ਆ, ਸਾਨੂੰ ਇਹੋ ਕਹਿਣਾ ਯਾਰ ਜਿਹੜਾ ਚਾਚਾ ਜੀ ਕੁਛ ਮੈਨੂੰ ਖਿਲਾਉਂਦੇ ਸੀ, ਪਿੱਤਲ ਦਾ ਡੋਂਗਾ ਹੁੰਦਾ ਸੀ, ਉਹਦੇ ਵਿੱਚ ਪਿੱਤਲ ਦੇ ਗਲਾਸ 'ਚ ਹੀ ਦੁੱਧ ਪੀਂਦੇ ਹੁੰਦੇ ਸੀ। ਆ ਡੇਰੇ ਆਏ ਸੀ ਉਦਣ ਵੀ ਉਹਨਾਂ ਨੇ ਆਹੀ ਕੁਛ ਖਾਧਾ ਪੀਤਾ ਵਾ, ਸਾਡੀ ਦੁਕਾਨ ਤੋਂ ਮੰਗਾ ਕੇ ਖਾਧਾ ਪੀਤਾ।
ਔਰ ਬੰਦੇ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਇੱਕ ਇੱਕ ਇੰਨੇ ਵੱਡੇ ਪੱਧਰ ਦਾ ਕਲਾਕਾਰ ਪਹੁੰਚ ਜਾਂਦਾ, ਪਰ ਉਹ ਗਰਾਊਂਡ ਨਹੀਂ ਭੁੱਲੇ ਆਪਣੇ।
ਨਹੀਂ, ਉਹ ਤਾਂ ਪਤਾ ਕੋਈ ਵੀ ਸਾਡੇ ਪਿੰਡ ਦਾ ਗਿਆ, ਅੱਜ ਤੱਕ ਮੈਂ ਨਹੀਂ ਕਿਸੇ ਤੋਂ ਸੁਣਿਆ ਵੀ ਮੈਨੂੰ ਨਿਰਾਸ਼ ਮੋੜਿਆ ਕੋਈ ਵੀ ਗਿਆ। ਸਵੇਰੇ ਮੇਰੇ ਕੋਲ ਇੱਕ ਸਾਡੇ ਪਿੰਡ ਦੀ ਕੁੜੀ ਆ, ਨਾਰੂ ਦੀ ਕੁੜੀ ਆ, ਉਹਨਾਂ ਦੇ ਘਰ ਦੇ ਨਾਲ, ਹਾਂ ਹਾਂ ਉਹ ਉਹ ਹਾਂ ਉਹਨੂੰ ਲੱਖ ਦਿੱਤਾ, ਫੇਰ ਉਹਨੂੰ ਦੁਬਾਰਾ ਫੇਰ ਡੇਢ ਲੱਖ ਪਾਇਆ। ਉਹ ਮੈਨੂੰ ਸਾਰਾ ਕੁਛ ਸਵੇਰੇ ਕਹਿੰਦੀ ਮੈਨੂੰ ਧਰਮਿੰਦਰ ਨੇ ਇੰਨਾ ਕਰਿਆ। ਮੈਂ ਕਿਹਾ ਭੈਣ ਤੁਹਾਡਾ ਦਾ ਘਰ ਵਾਲੇ ਲਿੰਕ ਸੀ। ਪਿੱਛੇ ਜਿਹੇ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਵੀ ਆਏ ਨੇ, ਇਕੱਲੇ ਇਕੱਲੇ ਕੁੰਡਾ ਖੜਕਾ ਕੇ ਮਿਲ ਕੇ ਗਏ ਨੇ। ਸਾਡੇ ਉੱਪਰ ਚੁਬਾਰੇ 'ਚ ਵੀ ਜਾ ਕੇ ਆਏ ਨੇ, ਸਾਡੇ ਨੌਕਰਾਂ ਨੂੰ ਵੀ ਸਾਰਿਆਂ ਨੂੰ ਮਿਲੇ ਨੇ। ਕਹਿੰਦੇ ਜੇ ਕਿਸੇ ਨੇ ਭਾਈ ਪੀਣੀ ਖਾਣੀ ਆ ਦੱਸੋ, ਮੈਂ ਉਹ ਵੀ ਬਣਾਉਣਾ। ਆਉਂਦੇ ਹੀ ਰਾਤ ਨੂੰ ਆਉਂਦੇ ਸੀਗੇ, ਦਿਨੇ ਇੱਕ ਵਾਰੀ ਆਏ ਨੇ, ਡੇਰੇ 'ਚ ਆਏ ਨੇ, ਮਹੰਤਾਂ ਦੇ ਡੇਰੇ 'ਚ ਆਏ ਨੇ।
ਦੁਆਵਾਂ ਕਰਦੇ ਪਏ ਉਹਨਾਂ ਲਈ ਇਸ ਸਮੇਂ।
ਦੁਆਵਾਂ ਤਾਂ ਅਸੀਂ ਕਰਦੇ ਹੀ ਹਾਂ। ਆ ਬਾਕੀ ਆ ਤਾਈ ਨਾਲ ਵੀ ਕਰਾ ਦਿਓ ਇੰਟਰਵਿਊ, ਇਹ ਵੀ ਉਹਨਾਂ ਦੇ ਪੁ- ਪੁਰਾਣੇ ਸਾਥੀ ਨੇ। ਹਾਂ, ਇਹ ਸਾਡੇ ਪਿੰਡ 'ਚ ਥੰਮ ਨੇ ਇਸ ਟਾਈਮ, ਸਾਰਿਆਂ ਨਾਲੋਂ ਬੜੇ ਨੇ ਉਮਰ 'ਚ।
ਬਿਲਕੁਲ ਪਿੰਡ ਦੇ ਥੰਮ ਸਾਡੇ ਨਾਲ ਜੁੜੇ ਹੋਏ ਆ। ਇੱਕ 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 ਗੱਲ ਤਾਇਆ ਜੀ ਦੱਸਦੇ ਪਏ। ਆ ਜਾਓ ਬਾਪੂ ਜੀ, ਆ ਜਾਓ, ਆ ਜਾਓ।
ਸਾਰਾ ਕੁਛ ਸਾਰਾ ਕੁਛ ਭੁਲਾਤਾ।
ਅੱਜ ਵੀ ਲਗਭਗ ਸੌ ਸਾਲ ਦੀ ਉਮਰ ਹੋ ਚੁੱਕੀ ਤੇ ਅੱਜ ਵੀ ਇੱਕ ਜਜ਼ਬਾ ਰੱਖਿਆ ਹੋਇਆ। ਤੇ ਇਸੇ ਤਰ੍ਹਾਂ ਹੋਰ ਤੁਹਾਨੂੰ ਦੱਸੋ ਕਿ ਕਿਹੜੇ ਕਿਹੜੇ ਮਤਲਬ ਉਹਨਾਂ ਦੀ ਇਹ ਯਾਦਾਂ ਜੋ ਤੁਹਾਡੇ ਕੋਲ ਹੈਗੀ।
ਯਾਦਾਂ ਦਾ ਤਾਂ ਇਹੀ ਆ ਵੀ ਫੁੱਟਬਾਲ ਖੇਡਦਾ ਹੁੰਦਾ ਸੀ, ਘਲਾੜ ਦਾ ਉਹਨੂੰ ਸੀਗਾ ਜਿਹੜਾ ਉਹ ਆਏ ਖੇਡਦਾ ਫੁੱਟਬਾਲ ਹੁੰਦੀ ਕਿ ਵਾਲੀਬਾਲ, ਉਹ ਖੇਡਦਾ ਰਿਹਾ ਜਿਹੜੇ ਆਏ ਖੇਡਦੇ ਹੁੰਦੇ ਨੇ।
ਹੂੰ ਹੂੰ
ਉਹ ਉਹਦਾ ਖਿਡਾਰੀ ਸੀ, ਮੇਰੇ ਭਾਈ ਨਾਲ ਖੇਡਦਾ ਹੁੰਦਾ ਸੀ ਇਹ ਪ੍ਰਕਾਸ਼ ਦੇ ਨਾਲ। ਧਰਮਿੰਦਰ ਦਾ ਇੰਟਰਵਿਊ ਆ ਦੇ ਦਿਓ ਜਿਹਨੇ ਦੇਣਾ। ਇੱਥੇ ਕਰਦਾ, ਜਿੱਥੇ ਪ੍ਰੈਸ ਕਰਾ ਕੇ ਲੈ ਕੇ ਜਾਂਦਾ ਸੀ ਜੀ ਇਹਨਾਂ ਦੇ ਪਿਓ ਤੋਂ, ਆਏ ਦੁਕਾਨ ਤੋਂ।
ਹੂੰ ਹੂੰ ਤੇ ਬਾਪੂ ਜੀ ਉਸ ਉਸ ਥਾਂ ਤੇ ਜਿਹੜੀ ਸੀਗੀ ਉਹਦੀ ਮਦਦ ਕੀਤੀ ਸੀ ਕੁੜੀ ਦੀ?
ਹਾਂ ਹਾਂ ਹਾਂ, ਉਹਦੀ ਮਾਸੀ ਦੀ।
ਹੂੰ ਮਾਸੀ ਦੀ।
ਹਾਂ,
ਅੱਛਾ, ਦਿੱਕਤ ਕੀ ਸੀਗੀ ਉਹਨਾਂ ਨੂੰ?
ਦਿੱਕਤ ਦੀ ਗਰੀਬੀ ਦੀ ਵਾਲੀ, ਤਿੰਨ ਕੁੜੀਆਂ ਸੀ, ਮੁੰਡਾ ਨਲਾਇਕ ਸੀ, ਸ਼ਰਾਬ ਪੀਂਦਾ ਸੀ, ਘਰ ਭੁੱਖੇ ਮਰਦੇ ਸੀ।
ਹੂੰ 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 ਹੂੰ
ਉਹ ਆਉਣਾ ਦੇਖਣਾ, ਚਲੋ ਉਹਨੇ ਗਰੀਬੀ ਦੇ ਨਾਲ ਜ਼ਿਆਦਾ ਇਹ ਵੀ ਤਕੜੇ ਨਹੀਂ ਸੀ, ਇਹ ਵੀ ਆਪਸ ਵਿੱਚ ਹੀ ਦਰਮਿਆਨੇ ਹੀ ਸੀਗੇ, ਇਸ ਕਰਕੇ ਫਿਰ ਉਹ ਉਹਦੀ ਮਦਦ ਕਰਦਾ ਰਿਹਾ।
ਹੂੰ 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 ਬਿਲਕੁਲ, ਬਾਪੂ ਨੇ ਪੂਰਾ Sahnewal ਪਿੰਡ ਘੁਮਾਇਆ, ਜਿਨ੍ਹਾਂ ਗਲੀਆਂ ਦੇ ਵਿੱਚ ਧਰਮਿੰਦਰ ਕਦੀ ਖੇਡਿਆ ਵਾ, ਜਿਨ੍ਹਾਂ ਗਲੀਆਂ ਦੇ ਵਿੱਚ ਅ, ਧਰਮਿੰਦਰ ਚੀਜ਼ਾਂ ਖਾਧੀਆਂ, ਫੁੱਟਬਾਲ ਖੇਡਿਆ, ਜੋ ਸਾਰੀਆਂ ਯਾਦਾਂ। ਤੇ ਪਿੰਡ ਦਾ ਹਰ ਇੱਕ ਬੰਦਾ ਜਿਹੜਾ ਕਿ ਇਹ ਦੁਆਵਾਂ ਕਰਦਾ ਪਿਆ ਕਿ ਜਲਦ ਤੋਂ ਜਲਦ ਜਿਹੜੇ ਕਿ ਧਰਮਿੰਦਰ ਠੀਕ ਹੋਵੇ ਤੇ ਮੁੜ ਜਿਹੜਾ ਕਿ ਪਿੰਡ ਦੇ ਵਿੱਚ ਗੇੜਾ ਮਾਰੇ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice, Sahnewal.